ਜੋ ਦੁਆਬੀ ਦਾ ਫੋਨ ਕੱਲ ਮੈਨੂੰ ਸ਼ਾਮੀ ਜੋ ਦੁਆਬੀ ਦਾ ਫੋਨ ਕੱਲ ਮੈਨੂੰ ਸ਼ਾਮੀ ਜੋ ਦੁਆਬੀ ਦਾ ਫੋਨ ਆਇਆ, ਇਹਨੇ ਆਪ ਕੀਤਾ, ਮੈਂ ਨਹੀਂ ਕੀਤਾ, ਇਹਦਾ ਆਪਣਾ ਫੋਨ ਆਇਆ ਮੇਰੇ ਕੋਲ, ਸਾਰੀ ਰਿਕਾਰਡਿੰਗ ਹੋਈ ਹੋਈ ਆ। ਇਹ ਬੰਦਾ ਬਹੁਤ ਜ਼ਿਆਦਾ ਜਾਣੀ ਬਕਵਾਸ ਕਰ ਰਿਹਾ ਸੀ, ਫਿਰ ਮੇਰੇ ਤੋਂ ਵੀ ਸੁਣੀ ਆ। ਹੁਣ ਸੁਣ ਲਾ ਉਹ ਗੱਲ। ਤੂੰ ਐਡਰੈਸ ਪੁੱਛ ਰਿਹਾ ਸੀ ਨਾ, ਲੈ ਸੁਣ ਫਿਰ ਐਡਰੈਸ। ਦੋਰਾਹੇ ਆ ਕੇ ਕਿਸੇ ਨੂੰ ਵੀ ਮੇਰੀ ਫੋਟੋ ਦਿਖਾ ਦੀਂ, ਤੈਨੂੰ ਘਰ ਦੱਸ ਦੇਣਗੇ ਕਿਹੜਾ ਘਰ ਆ। ਠੀਕ ਆ, ਸੁਣ ਲਾ ਹੁਣ। ਦੋਰਾਹੇ ਆ ਕੇ ਕਿਸੇ ਨੂੰ ਵੀ ਮੇਰੀ ਫੋਟੋ ਦਿਖਾ ਦੀਂ, ਤੈਨੂੰ ਘਰ ਤੱਕ ਛੱਡ ਕੇ ਨਾ ਜਾਵੇ ਬੰਦਾ ਤਾਂ ਜੋ ਕਹੇਗਾ ਕਰੂੰਗਾ। ਤੈਨੂੰ ਕੋਈ ਮਹੱਲੇ 'ਚ ਨਹੀਂ ਜਾਣਦਾ ਹੋਣਾ ਦੁਆਬੀ, ਤੈਨੂੰ ਮਹੱਲੇ 'ਚ ਕੋਈ, ਤੇ ਮੈਂ ਤੈਨੂੰ ਕਹਦਾ ਸ਼ਹਿਰ ਦੇ ਰਿਕਸ਼ੇ ਵਾਲੇ ਤੋਂ ਲੈ ਕੇ ਵੱਡੀ ਤੋਂ ਵੱਡੀ ਦੁਕਾਨਦਾਰ ਵਾਲੇ ਦੁਕਾਨਦਾਰ ਨੂੰ, ਜਿਹਨੂੰ ਮਰਜ਼ੀ ਮੇਰੀ ਫੋਟੋ ਦਿਖਾ ਦੀਂ, ਠੀਕ ਨਹੀਂ, ਦਿਖਾ ਕੇ ਪੁੱਛ ਲਈਂ ਕਿ ਘਰ ਕਿੱਥੇ ਆ। ਪਹਿਲੀ ਗੱਲ ਤੂੰ ਐਡਰੈਸ ਪੁੱਛਦਾ ਸੀ, ਲੈ ਤੈਨੂੰ ਦੱਸਤੀ ਗੱਲ, ਬਾਕੀ ਨੰਬਰ ਤੇਰੇ ਕੋਲ ਹੈਗਾ ਹੀ ਆ। ਤੂੰ ਜਿਹੜੀ ਗੱਲ ਕੀਤੀ ਨਾ, ਤੇਰੇ ਕੋਲ ਦੋ ਚਾਰ ਦਿਨ ਦਾ ਹੀ ਟਾਈਮ ਆ, ਮੈਨੂੰ ਪਤਾ ਵਾ ਮੇਰੇ ਕੋਲ ਹੈਗਾ ਦੋ ਚਾਰ ਦਿਨ ਦਾ ਹੀ ਟਾਈਮ। ਮੈਂ ਇਸ ਕਰਕੇ ਭਾਈ ਮੈਂ ਇੱਕ ਆਪਣੇ ਹੁਣ ਜਿਹੜੇ ਵੀਰ ਮੇਰੇ ਨਾਲ ਜੁੜੇ ਹੋਏ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਭਰਾ ਬਣਾਉਣੇ ਬੰਦ ਕਰ ਦਿਓ ਭਰਾ, ਕਿਉਂਕਿ ਇੱਥੇ ਸਾਰਾ ਵਪਾਰ ਰਹਿ ਗਿਆ। ਇੱਥੇ ਬੰਦਾ ਤੁਹਾਨੂੰ ਦੇਖੋ ਸੋਸ਼ਲ ਮੀਡੀਆ ਤੇ ਮਿਲ ਕੇ ਭਰਾ ਬਣਾ ਕੇ, ਠੀਕ ਨਹੀਂ, ਸੇਵਾ ਤੁਹਾਡੇ ਹੱਥੋਂ ਕਰਵਾ ਕੇ ਤੇ ਮੁੜ ਕੇ ਫਿਰ ਬੰਦਾ ਤੁਹਾਨੂੰ ਸੁਣਾਉਂਦਾ ਗੱਲਾਂ, ਫਿਰ ਬਾਅਦ ਚੋਂ ਕਹਿੰਦਾ ਵਾ ਜੀ ਸੋਸ਼ਲ ਮੀਡੀਆ ਤੇ ਭਰਾ ਇਹ ਹੀ ਹੁੰਦੇ ਨੇ। ਤੁਸੀਂ ਆਪੇ ਹੀ ਸਮਝ ਲਓ ਹੁਣ, ਠੀਕ ਨਹੀਂ। ਜੇ ਸੱਚ ਬੋਲਣਾ ਗੁਨਾਹ ਵਾ ਤੇ ਫਿਰ ਤੁਸੀਂ ਫਿਰ ਕਿਉਂ ਬੋਲ ਰਹੇ ਹੋ ਆਪਣਾ? ਜੇ ਸੱਚ ਬੋਲਣਾ, ਮੈਂ ਜੇ ਸੱਚ ਬੋਲਤਾ ਕਿ ਇਸ ਬੰਦੇ ਦੇ ਸਬੰਧ Amrit\pal ਦੇ ਨਾਲ ਨੇ, ਹੁਣ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾਊਂਗਾ ਉਸ ਤੋਂ ਬਾਅਦ ਤਾਂ ਸਾਰਾ ਕੁਝ ਕਲੀਅਰ ਹੋ ਜੂ। ਉਸ ਤੋਂ ਬਾਅਦ ਕੁਝ ਵੀ ਬਸ ਜਿਹੜੀਆਂ ਚੀਜ਼ਾਂ ਹੋਰ ਨੇ ਉਹ ਮੈਂ ਗਰੁੱਪ ਸਾਰੀਆਂ ਪਾਤੀਆਂ ਨੇ। ਮੈਂ ਸਾਰਿਆਂ ਨਾਲ ਗੱਲਬਾਤ ਰਾਤ ਵੀ ਕਰ ਲਈ ਆ, ਜਿੱਥੇ ਜਿੱਥੇ ਚਾਹੀਦੀਆਂ ਸੀ ਪਹੁੰਚਣੀਆਂ, ਜਿਹੜੇ ਜਿਹੜੇ ਬੰਦੇ ਨੂੰ ਇਸ ਬੰਦੇ ਦਾ ਚਿਹਰਾ ਚਾਹੀਦਾ ਸੀ ਦੇਖਣਾ, ਕਿਉਂਕਿ ਮੇਰਾ ਤਾਂ ਨੁਕਸਾਨ ਹੋਣਾ ਹੀ ਹੋਣਾ ਜਿਹੜਾ ਹੋਣਾ। ਮੈਂ ਚਾਰ ਪੰਜ ਦਿਨ ਪਿਛਲੇ ਦੇਖ ਹੀ ਰਿਹਾ ਜੋ ਮੇਰੇ ਨਾਲ ਹੋ ਰਿਹਾ ਵਾ, ਕੌਣ ਕੌਣ ਬੰਦੇ ਪਿੱਛਾ ਕਰ ਰਹੇ ਆ, ਕਿਹੜੀ ਕਿਹੜੀ ਗੱਡੀਆਂ ਲੱਗੀਆਂ ਹੋਈਆਂ ਨੇ, ਜੋ ਹੈਗਾ ਵਾ ਮੈਂ ਦੱਸਣੀ ਨਹੀਂ ਚਾਹੁੰਦਾ ਸੀ, ਕਿਉਂਕਿ ਸੋਸ਼ਲ ਮੀਡੀਆ ਤੇ ਇੱਕ ਨਾ ਇਹ ਚੀਜ਼ ਆ ਕਿ ਵੀਡੀਓ ਮੇਰੇ ਘਰ ਘਰ ਦੇ ਵੀ ਦੇਖਦੇ ਆ, ਉਹ ਚੈਨਲ ਰਾਹੀਂ ਆ ਜਾਂਦੀ ਆ, ਫਿਰ ਉਹਦਾ ਨਾ ਮਨ ਖਰਾਬ ਹੁੰਦਾ ਵਾ। ਮੇਰੀ ਵਾਈਫ ਵੀ ਆ, ਮੇਰੇ ਬੱਚੇ ਵੀ ਆ, ਠੀਕ ਨਹੀਂ, ਮੇਰੇ ਮਾਪਿਓ ਵੀ ਆ, ਮੇਰੇ ਰਿਸ਼ਤੇਦਾਰ ਵੀ ਹੈਗੇ ਆ। ਜਦੋਂ ਉਹਨਾਂ ਦੀ ਫਿਰ ਵੀਡੀਓ 'ਚ ਮੈਂ ਆਹ ਗੱਲ ਕਹਿਣੀ ਨਹੀਂ ਚਾਹੁੰਦਾ ਸੀ, ਪਰ ਮੈਨੂੰ ਕਹਿਣੀ ਪੈ ਰਹੀ ਆ ਮਜਬੂਰੀ, ਕਿਉਂਕਿ ਮੈਂ ਖਤਾ ਖਾ ਲਈ, ਭਰਾ ਬਣਾ ਕੇ ਮੈਂ ਖਤਾ ਖਾ ਲਈ ਐ ਜੇ ਭਰਾਵਾਂ ਤੋਂ, ਕਿਉਂਕਿ ਹੁਣ ਮੇਰਾ ਨੁਕਸਾਨ ਇਹਨਾਂ ਨੇ Amrit\pal ਦੇ ਨਾਲ ਰਲ ਕੇ ਹੀ ਕਰਾਉਣਾ ਵਾ। ਕਿਉਂਕਿ ਸਾਰੀ ਗੇਮ ਪਤਾ ਕੀ ਆ ਇਹ ਦੁਆਬੀ ਵਰਗੇ ਦੀ, ਇਹ ਦੁਆਬੀ ਵਰਗੇ ਬੰਦੇ ਰਲੀ ਹੋਏ ਆ ਉਹਦੇ ਨਾਲ ਸਿਰਫ ਕੌਮ ਨੂੰ ਦੁਬਿਧਾ ਵਿੱਚ ਪਾਉਣ ਲਈ ਕਿ ਹਾਂ ਬਾਈ ਅਸੀਂ ਤੇਰਾ ਬਾਈਕਾਟ ਕਰਦੇ ਆ, ਤੂੰ ਆਹ ਕਰਦਾ ਰਹੇ, ਅਸੀਂ ਤੇਰਾ ਆਹ ਕਰਦੇ ਰਹਾਂਗੇ, ਦੋਨੇ ਪਾਸੇ ਗੇਮ ਚੱਲਦੀ ਰਹੂਗੀ, ਦੋਨੇ ਹਾਈਲਾਈਟ ਰਹਿਣਗੇ।
ਠੀਕ ਨਹੀਂ? ਮੈਂ ਹੁਣ ਤੁਹਾਨੂੰ ਇੱਕ ਕੀ ਗੱਲ ਪੁੱਛਦਾ। ਇੱਕ ਪਾਸੇ ਤਾਂ ਇਹ ਬੰਦਾ ਕਹਿ ਰਿਹਾ ਕਿ ਇਹਨੇ ਮੇਰੀ ਧੀ ਬਾਰੇ ਬਹੁਤ ਅਪਸ਼ਬਦ ਬੋਲੇ ਆ ਜੀ, ਇਹਨੂੰ ਮੈਂ ਛੱਡਣਾ ਨਹੀਂ ਬੰਦੇ ਨੂੰ। ਇਹ ਬੰਦਾ ਦੁਆਬੀ ਕਹਿ ਰਿਹਾ ਕਿ ਇਹਨੇ Amrit\pal ਨੇ ਮੇਰੀ ਧੀ ਬਾਰੇ ਬਹੁਤ ਕੁਝ ਬੋਲਿਆ, ਇਹਨੂੰ ਮੈਂ ਛੱਡਣਾ ਨਹੀਂ। ਤੇ ਸਾਲ ਪਹਿਲੇ ਦੀ ਸਿਫਤ ਕਰ ਰਿਹਾ ਵਾ ਇੱਕ ਚੈਨਲ ਤੇ ਬੈਠ ਕੇ ਕਿ Amrit\pal ਦਾ ਬੰਦਾ ਹੀ ਬਹੁਤ ਵਧੀਆ ਵਾ ਜੀ, ਉਹ ਤਾਂ ਕੌਮੀ ਕਾਰਜ ਕਰ ਰਿਹਾ ਸੀਗਾ, ਲੋਕਾਂ ਦੇ ਪੁੱਤਾਂ ਦੇ ਨਸ਼ੇ ਛਡਾਉਂਦਾ ਸੀ ਤੇ ਅੰਮ੍ਰਿਤਧਾਰੀ ਬਣਾਉਂਦਾ ਸੀਗਾ। ਮੈਂ ਤੁਹਾਨੂੰ ਵੀਡੀਓ ਸੁਣਾਉਣਾ ਹੁਣੇ, ਆਹ ਸੁਣ ਲਓ ਬਾਈ, ਠੀਕ ਨਹੀਂ? ਇਹ ਵੀਡੀਓ ਪਿਛਲੇ ਸਾਲ ਇੱਕ ਫਰਵਰੀ ਦੀ ਆ, ਇੱਕ ਫਰਵਰੀ ਦੀ ਆ, ਜਿਹਦੇ ਵਿੱਚ ਇਹ ਦੁਆਬੀ ਇਹ ਗੱਲਾਂ ਕਹਿ ਰਿਹਾ ਵਾ। ਮੈਂ ਵੀ ਪਹਿਲਾਂ ਅਸੀਂ ਮੈਂ ਵੀ ਸਰਚ ਕੀਤੀ ਪਹਿਲਾਂ ਸਾਰਾ ਕੁਝ, ਜੋ ਸਾਰਾ ਕੁਝ ਸੁਣਿਆ ਕਿਸੇ ਤੋਂ, ਫਿਰ ਮੈਂ ਸਰਚ ਕੀਤੀ ਸਾਰਾ ਕੁਝ। ਮੈਂ ਇਹ ਸਾਰੀ ਭੇਜਤੀ ਸੀ, ਪਰ ਦਿਖਾਉਣੀ ਜ਼ਰੂਰ ਆ, ਕਿਉਂਕਿ ਮੇਰਾ ਨੁਕਸਾਨ ਹੋਣਾ ਹੀ ਹੋਣਾ ਵਾ, ਮੈਨੂੰ ਵੀ ਪਤਾ। ਇਹਨੇ ਜਿਹੜੀ ਮੈਨੂੰ ਕੱਲ ਧਮਕੀ ਦਿੱਤੀ ਆ ਨਾ ਕਿ ਤੈਨੂੰ ਦੋ ਚਾਰ ਦਿਨ ਚ ਰਿਜ਼ਲਟ ਲੱਗ ਜੂ ਪਤਾ। ਗੱਲ ਸੁਣੋ ਮੇਰੀ ਇੱਕ, ਤੈਨੂੰ ਐਡਰੈਸ ਦੱਸਤਾ, ਦੋਰਾਹੇ ਆ ਕੇ ਕਿਸੇ ਨੂੰ ਮੇਰੀ ਫੋਟੋ ਦਿਖਾ ਦੀਂ, ਤੈਨੂੰ ਘਰ ਤੱਕ ਨਾ ਛੱਡ ਕੇ ਜਾਵੇ ਬੰਦਾ ਤਾਂ ਕਹੀਂ, ਤੈਨੂੰ ਕੋਈ ਮਹੱਲੇ 'ਚ ਨਹੀਂ ਜਾਣਦਾ ਹੋਣਾ ਤੇਰੇ, ਸਮਝ ਗਿਆ? ਦੂਜੀ ਗੱਲ ਲੈ ਤੈਨੂੰ ਹੋਰ ਦੱਸਦਾ, ਜੀ ਜੀ ਐਸ ਯੂ ਆ ਨਾ, ਗਾਂਧੀ ਗਰੁੱਪ ਸਟੂਡੈਂਟ ਯੂਨੀਅਨ। ਹੁਣ ਤੈਨੂੰ ਮੈਂ ਦੱਸਣੀ ਨਹੀਂ ਚਾਹੁੰਦਾ ਸੀ ਆਹ ਚੀਜ਼ਾਂ, ਮੈਨੂੰ ਮਜਬੂਰ ਕਰਤਾ ਤੈਂ ਜਿਹੜੀਆਂ ਧਮਕੀਆਂ ਦਿੱਤੀਆਂ, ਜਿਹੜੀਆਂ ਤੂੰ ਬਦਮਾਸ਼ੀਆਂ ਦਿਖਾਉਣਾ ਨਾ। ਲੈ ਤੈਨੂੰ ਹੁਣ ਮੈਂ ਦੱਸਦਾ ਬਦਮਾਸ਼ੀ ਹੁੰਦੀ ਕੀ ਆ। ਮੈਂ ਆਪਣਾ ਅਤੀਤ ਉਹ ਯਾਦ ਨਹੀਂ ਕਰਨਾ ਚਾਹੁੰਦਾ ਸੀ, ਜਿਹੜਾ ਇੱਕ ਵਾਰ ਟਾਈਮ ਲੰਘ ਗਿਆ ਲੰਘ ਗਿਆ, ਜੋ ਹੋ ਗਿਆ ਪਿੱਛੇ ਛੱਡੋ ਉਹਨੂੰ, ਅੱਗੇ ਵਧੋ, ਠੀਕ ਨਹੀਂ? ਗਲਤੀਆਂ ਹੋ ਗਈਆਂ, ਸਾਰਾ ਕੁਝ ਨਿਪਟ ਗਿਆ। ਹੁਣ ਸੁਣੋ ਏ, ਗਾਂਧੀ ਗਰੁੱਪ ਸਟੂਡੈਂਟ ਯੂਨੀਅਨ ਸੁਣਿਆ ਹੋਣਾ ਤੈਂ ਨਾਮ ਯੂਨੀਵਰਸਿਟੀ 'ਚ ਵੀ, ਉਹ ਰੁਪਿੰਦਰ ਗਾਂਧੀ ਦੇ ਨਾਮ ਤੇ ਚੱਲ ਰਹੀ ਆ ਨਾ, ਜਿਹਦੇ ਨਾਮ ਤੇ ਫਿਲਮਾਂ ਬਣ ਚੁੱਕੀਆਂ ਨੇ। ਉਹਦੇ ਜਿਹੜੇ ਪੁਰਾਣੇ ਬੰਦੇ ਨੇ, ਚਾਹੇ ਯੋਗੀ ਵੀਰ ਹੋ ਗਿਆ, ਚਾਹੇ ਹੋਰ ਜਿਹੜੇ ਪੁਰਾਣੇ ਬੰਦੇ ਹਜੇ ਵੀ ਜੁੜੇ ਹੋਏ ਨੇ, ਜਿਹੜੇ ਪੁਰਾਣੇ ਬੰਦੇ ਬੈਠੇ ਨੇ, ਉਹਨਾਂ ਨੂੰ ਇਹ ਪੁੱਛ ਲਈਂ ਕਿ ਦੋਰਾਹੇ ਆ ਕੇ ਤੁਸੀਂ ਕਿਹਦੇ ਕੋਲ ਬਹਿੰਦੇ ਹੁੰਦੇ ਸੀ? ਸਾਡਾ ਭਰਾ ਸੀ ਸੁਮਨ, ਸਾਡਾ ਭਰਾ ਸੀ ਕਾਕਾ, ਸਾਡਾ ਭਰਾ ਹੋਰ ਸੀਗੇ ਆਪਣੇ ਰੂਬੀ ਬਾਈ ਹੁਣੀ, ਹੋਰ ਨਿਸ਼ੇ ਬਾਈ ਹੁਣੀ, ਠੀਕ ਨਹੀਂ? ਮੈਂ ਆਪਣਾ ਨਾਮ ਨਹੀਂ ਲਊਂਗਾ, ਇਹ ਤੈਨੂੰ ਉਹ ਦੱਸਣਗੇ ਜਿਹੜੇ ਗਾਂਧੀ ਗਰੁੱਪ ਵਾਲੇ ਪੁਰਾਣੇ ਬੰਦੇ ਆ ਨਾ, ਉਹਨਾਂ ਨੂੰ ਫੋਨ ਕਰਕੇ ਕਿਸੇ ਨੂੰ ਵੀ ਪੁੱਛ ਲਈਂ ਕਿ ਰਣਜੋਤ ਉਹਨਾਂ ਕੋਲ ਕਿੱਥੇ ਬਹਿੰਦਾ ਸੀ ਗਾਂਧੀ। ਤੈਨੂੰ ਨਹੀਂ ਮੈਂ ਦੱਸੂਗਾ ਹੁਣ ਕਿੱਥੇ ਬਹਿੰਦੇ ਸੀ ਅਸੀਂ, ਉਹ ਦੱਸਣਗੇ, ਉਹ ਦੱਸਣਗੇ ਕਿ ਕਿਹੜੇ ਏਰੀਏ 'ਚ ਕਿੱਥੇ ਦੋਰਾਹੇ ਬਹਿੰਦੇ ਹੁੰਦੇ ਸੀ ਇਕੱਠੇ ਹੋ ਕੇ ਡੇਲੀ। ਬਿਨ ਆ ਕੇ ਹਫ਼ਤੇ 'ਚ ਤਿੰਨ ਚਾਰ ਵਾਰ ਤਾਂ ਸਾਡੇ ਕੋਲ ਆਉਂਦਾ ਹੀ ਆਉਂਦਾ ਸੀ ਦੋਰਾਹੇ ਕਾਲਜ। ਫਿਰ ਕਿੱਥੇ ਬਹਿ ਕੇ ਚਾਹ ਪੀਂਦੇ ਸੀ, ਕਿੱਥੇ ਬਹਿ ਕੇ ਦੋ ਦੋ ਤਿੰਨ ਤਿੰਨ ਘੰਟੇ ਰੋਜ਼, ਜਿੱਥੇ ਸਾਡਾ ਅੱਡਾ ਰੋਜ਼ ਦਾ ਬਣਿਆ ਹੋਇਆ ਸੀ, ਤੈਨੂੰ ਉਹ ਦੱਸਣਗੇ। ਪੁੱਤ ਤੂੰ ਬਦਮਾਸ਼ੀਆਂ ਦਿਖਾਉਣਾ, ਅਸੀਂ ਇਹ ਕੰਮ ਕਰਕੇ ਕਰਦਾ ਛੱਡਤੇ ਤੇ ਤੈਨੂੰ ਐਡਰੈਸ ਦੇਤਾ, ਨੰਬਰ ਤੇਰੇ ਕੋਲ ਹੈਗਾ, ਜਦ ਮਰਜੀ ਜਿੱਥੇ ਮਰਜੀ। ਤੈਨੂੰ ਮੈਂ ਦੱਸੂ ਹੁਣ ਬਦਮਾਸ਼ੀਆਂ ਹੁੰਦੀਆਂ ਕੀ ਨੇ। ਦੂਜੀ ਗੱਲ ਬਾਈ, ਪਹਿਲਾਂ ਮੈਂ ਜਿਹੜੀ ਆ ਵੀਡੀਓ ਸੁਣਾਉਣ ਲੱਗਿਆ ਸੁਣ ਲਓ। ਇਹ ਬੰਦਾ ਕਹਿੰਦਾ ਪਿਆ ਵਾ ਕਿ ਮੇਰੀ ਧੀ ਨੂੰ ਇਹਨੇ ਗਲਤ ਬੋਲਿਆ Amrit\pal ਨੇ, ਇਹਨੂੰ ਮੈਂ ਛੱਡਣਾ ਨਹੀਂ ਇੱਕ ਪਾਸੇ ਤਾਂ। ਦੂਜੇ ਪਾਸੇ ਜਦੋਂ ਭਾਨੇ ਦੇ ਉੱਪਰ ਪਿਛਲੇ ਸਾਲ ਪਰਚੇ ਪਏ ਆ ਨਾ, ਉਸ ਦੇ ਰਿਗਾਰਡਿੰਗ ਇਹਦੀ ਇੱਕ ਇੰਟਰਵਿਊ ਹੋਈ ਸੀ ਐਨ ਆਰ ਈ ਟੀਵੀ ਤੇ।
ਇੱਕ ਇੰਟਰਵਿਊ ਹੋਈ ਸੀ ਐਨ ਆਰ I T V ਤੇ, ਐਨ ਆਰ I today ਆ ਚੈਨਲ, ਉਹਦੇ ਤੇ ਇਹ ਬੈਠਾ Amrit\pal ਦੇ ਸੋਹਲੇ ਗਾ ਰਿਹਾ, Amrit\pal ਦੇ ਸੋਹਲੇ ਗਾ ਰਿਹਾ। ਸੁਣ ਲਓ ਲੈ, ਮੈਂ ਤੁਹਾਨੂੰ ਪਹਿਲਾਂ ਸੁਣਾਈ ਦਵਾਂ,
ਘਰਾਂ ਚੋਂ ਨਿਕਲਣ ਨਹੀਂ ਦਿੰਦਾ।
ਇਹ ਇਹ ਦੱਸੋ, ਤੁਹਾਨੂੰ ਤੁਹਾਡਾ ਸਵਾਲ ਤੁਹਾਡਾ ਸਵਾਲ ਇਹ ਹੈ ਕਿ ਇੰਨਾ ਵੱਡਾ ਇਕੱਠ ਕਿਵੇਂ ਹੋ ਗਿਆ?
ਇਹਨਾਂ ਦਾ ਕਿੱਦਾਂ ਹੋ ਗਿਆ ਇਕੱਠ? ਇਹਨਾਂ ਦੀਆਂ ਟਰਾਲੀਆਂ ਕਿੱਦਾਂ ਪਹੁੰਚ ਗਈਆਂ? ਖੁੱਲ ਹੈ ਕਿ ਨਹੀਂ ਹੈ ਸਰਕਾਰੀ? ਸਰਕਾਰੀ ਖੁੱਲ ਹੈ ਕਿ ਨਹੀਂ ਹੈ?
ਇਹ ਅਸੀਂ ਕਿੱਦਾਂ ਕਹਿ ਸਕਦੇ?
ਜਦ ਜਦ ਅੰਮ੍ਰਿਤ Amrit\pal ਦੇ ਨਹੀਂ ਨਹੀਂ Amrit\pal ਦੀ ਵਾਰੀ ਲੋਕਤੰਤਰ ਨਹੀਂ ਸੀਗਾ
ਲੋਕਤੰਤਰ ਹੈ, ਇਕੱਠ ਹੋ ਰਿਹਾ, ਇਕੱਠ ਹੋਣ ਦੇ ਵਿੱਚ ਪਰ ਉਹਦਾ ਮਾਹੌਲ ਤੇ ਦੇਖਿਆ ਜਾ ਰਿਹਾ ਸੀ ਨਾ।
ਤੇ ਹੁਣ ਵੀ ਤਾਂ ਮਾਹੌਲ ਹੈਗਾ ਨਾ।
ਹੁਣ ਕਿਹੜਾ ਮਾਹੌਲ ਹੈ? ਉਦੋਂ ਤਾਂ ਧਾਰਮਿਕ ਉਦੋਂ ਧਾਰਮਿਕ ਮੁੱਦਾ ਸੀ, ਧਰਮ ਦਾ ਮੁੱਦਾ ਸੀ ਵਿੱਚ, ਤੇ ਉਹਨੂੰ ਲੈ ਕੇ ਕੁਝ ਵਿਰੋਧ ਦੇ ਵਿੱਚ ਸੀ ਲੋਕ, ਇਸ ਕਰਕੇ ਗੱਲ ਹੋ ਗਈ।
Amrit\pal ਦੀ ਵਾਰੀ ਤਾਂ ਐਨਐਸਏ ਲੱਗਦੀ ਹੈ ਲੋਕਾਂ ਤੇ।
ਇੱਥੇ ਜੇ ਭਾਨੇ ਸਿੱਧੂ ਦਾ ਵਿਰੋਧ ਹੁੰਦਾ ਤਾਂ ਹੋ ਸਕਦਾ ਇਹੀ ਦਾ ਮੁੱਦਾ ਜਿਹੜਾ ਹੁੰਦਾ
ਧੱਕਾ Amrit\pal ਨਾਲ, ਚਲੋ ਅੱਜ ਅੱਜ ਇਹ ਖੁੱਲ ਕੇ ਗੱਲ ਕਰਦੇ ਆ, Amrit\pal ਨਾਲ ਧੱਕਾ ਹੋਇਆ ਕਿ ਨਹੀਂ ਹੋਇਆ? ਉਹ ਗਲਤ ਕਰ ਰਿਹਾ ਸੀ ਵਹੀਰ ਚਲਾ ਕੇ, ਉਹ ਗਲਤ ਕਰ ਰਿਹਾ ਸੀ ਲੋਕਾਂ ਨੂੰ ਅੰਮ੍ਰਿਤ ਛਕਾ ਕੇ, ਉਹ ਗਲਤ ਕਰ ਰਿਹਾ ਸੀ।
ਨਾ ਉੱਥੇ ਕਰ ਰਿਹਾ। ਬਿਲਕੁਲ
ਠੀਕ ਆ, ਮੇਰਾ ਉਹਦਾ ਮੇਰਾ ਉਹਦਾ ਪਰਸਨਲ ਝਗੜਾ, ਪਰਸਨਲ ਝਗੜਾ ਜਦੋਂ ਆਏਗਾ ਮੈਂ ਉਹਦੇ ਨਾਲ ਪਰਸਨਲ ਲੜ ਦੂੰਗਾ। ਮੇਰਾ ਪਰਸਨਲ ਝਗੜਾ, ਮੈਂ ਤੇ ਉਹ ਆਪਸ ਚ ਲੜ ਲਾਂਗੇ ਜਦੋਂ ਲੜਨਾ ਹੋਊਗਾ। ਪਰ ਜਿਹੜਾ ਉਹ ਕੌਮੀ ਕਾਰਜ ਕਰ ਰਿਹਾ ਸੀ, ਲੋਕਾਂ ਨੂੰ ਅੰਮ੍ਰਿਤ ਛਕਾ ਲਿਆ ਸੀ, ਉਹ ਗਲਤ ਕਰ ਰਿਹਾ ਸੀ?
ਬਿਲਕੁਲ ਨਹੀਂ।
ਲੋਕਾਂ ਦੀ ਲੋਕਾਂ ਦੇ ਨਸ਼ੇ ਛਡਾ ਰਿਹਾ ਸੀ, ਉਹ ਗਲਤ ਕਰ ਰਿਹਾ ਸੀ? ਉਸ ਟਾਈਮ ਕਿੱਥੇ ਗਏ ਸੀ? ਉਸ ਟਾਈਮ ਕਿਉਂ ਨਹੀਂ ਇਕੱਠ ਹੋਏ? ਮੇਰਾ ਸਵਾਲ ਇਹ ਆ ਵੀ ਆਪ ਪਛਾਣ ਜਿਹੜੀ ਹੈ ਨਾ, ਆਪਣੇ ਪਰਾਏ ਦੀ ਪਛਾਣ ਉਦੋਂ ਹੁੰਦੀ ਹੈ ਜਦੋਂ ਭੀੜ ਪਈ ਹੋਵੇ।
ਚਲੋ ਆਖਰੀ ਆਖਰੀ ਦੇ
ਮੈਨੂੰ ਇਹ ਦੱਸੋ, ਉਦੋਂ ਕਿੱਥੇ ਗਏ ਸੀ ਨੇ ਇਹ
ਜਿਹੜੇ Bhagat Singh ਦੁਆਬੀ ਹੈ, ਇਹਨਾਂ ਗੁੱਸੇ ਦੇ ਵਿੱਚ ਔਰ ਇਹਨਾਂ ਨਾਰਾਜ਼ ਹੈ ਭਾਨੇ ਸਿੱਧੂ ਦੇ ਨਾਲ। ਕੱਲਾ ਭਾਨੇ ਸਿੱਧੂ ਦੇ ਨਾਲ ਨਾਰਾਜ਼ ਹੈ ਕਿ ਉਸ ਸਟੇਜ ਤੇ ਬੈਠੇ ਜਿਹੜੇ ਬਾਕੀ ਬੰਦੇ ਸੀ ਉਹਨਾਂ ਦੇ ਨਾਲ ਵੀ ਨਾਰਾਜ਼ ਹੈ, ਕਿ ਜਿਹੜੇ ਵੀ ਬੰਦੇ ਭਾਨੇ ਦੀ ਸਪੋਰਟ ਤੇ ਨੇ ਉਹਨਾਂ ਨਾਲ ਵੀ ਨਾਰਾਜ਼?
ਜਿਨ੍ਹਾਂ ਨੇ Deep Sidhu ਦੇ ਖਿਲਾਫ ਪੂਰੇ ਪੰਜਾਬ ਨੂੰ ਭੜਕਾਇਆ, ਜਿਹੜੇ ਉਸ ਟਾਈਮ ਦੇ Deep Sidhu ਦੇ ਟਾਈਮ ਦੇ ਕਹਿੰਦੇ ਕਹਾਉਂਦੇ ਸੋਸ਼ਲ ਮੀਡੀਆ
ਹੂੰ
ਦੁਬਾਰਾ ਸੁਣ ਲਓ ਬਾਈ, ਲਓ
ਕਿ ਕੁਝ ਵਿਰੋਧ ਦੇ ਵਿੱਚ ਸੀ ਲੋਕ, ਇਸ ਕਰਕੇ।
ਮਾਨ ਘਰਾਂ 'ਚ ਡੱਕ ਦਿੰਦਾ ਲੋਕਾਂ ਨੂੰ, ਘਰਾਂ 'ਚੋਂ ਨਿਕਲਣ ਨਹੀਂ ਦਿੰਦਾ।
ਠੀਕ ਹੈ, ਚਲੋ ਇਹ ਇਹ ਦੱਸੋ, ਤੁਹਾਨੂੰ ਤੁਹਾਡਾ ਸਵਾਲ ਤੁਹਾਡਾ ਸਵਾਲ ਇਹ ਹੈ ਕਿ ਇੰਨਾ ਵੱਡਾ ਇਕੱਠ ਕਿਵੇਂ ਹੋ ਗਿਆ?
ਇਹਨਾਂ ਦਾ ਕਿੱਦਾਂ ਹੋ ਗਿਆ ਇਕੱਠ? ਇਹਨਾਂ ਦੀਆਂ ਟਰਾਲੀਆਂ ਕਿੱਦਾਂ ਪਹੁੰਚ ਗਈਆਂ? ਖੁੱਲ ਹੈ ਕਿ ਨਹੀਂ ਹੈ ਸਰਕਾਰੀ? ਸਰਕਾਰੀ ਖੁੱਲ ਹੈ ਕਿ ਨਹੀਂ ਹੈ?
ਇਹ ਅਸੀਂ ਕਿੱਦਾਂ ਕਹਿ ਸਕਦੇ?
ਜਦ ਜਦ ਅੰਮ੍ਰਿਤ Amrit\pal ਦੇ ਨਹੀਂ ਨਹੀਂ Amrit\pal ਦੀ ਵਾਰੀ ਲੋਕਤੰਤਰ ਨਹੀਂ ਸੀਗਾ
ਲੋਕਤੰਤਰ ਹੈ, ਇਕੱਠ ਹੋ ਰਿਹਾ, ਇਕੱਠ ਹੋਣ ਦੇ ਵਿੱਚ ਪਰ ਉਹਦਾ ਮਾਹੌਲ ਤੇ ਦੇਖਿਆ ਜਾ ਰਿਹਾ ਸੀ ਨਾ।
ਤੇ ਹੁਣ ਵੀ ਤਾਂ ਮਾਹੌਲ ਹੈਗਾ ਨਾ।
ਹੁਣ ਕਿਹੜਾ ਮਾਹੌਲ ਹੈ? ਉਦੋਂ ਤਾਂ ਧਾਰਮਿਕ ਉਦੋਂ ਧਾਰਮਿਕ ਮੁੱਦਾ ਸੀ, ਧਰਮ ਦਾ ਮੁੱਦਾ ਸੀ ਵਿੱਚ, ਤੇ ਉਹਨੂੰ ਲੈ ਕੇ ਕੁਝ ਵਿਰੋਧ ਦੇ ਵਿੱਚ ਸੀ ਲੋਕ, ਇਸ ਕਰਕੇ ਗੱਲ ਹੋ ਗਈ।
Amrit\pal ਦੀ ਵਾਰੀ ਤਾਂ ਐਨਐਸਏ ਲੱਗਦੀ ਹੈ ਲੋਕਾਂ ਤੇ।
ਇੱਥੇ ਜੇ ਭਾਨੇ ਸਿੱਧੂ ਦਾ ਵਿਰੋਧ ਹੁੰਦਾ ਤਾਂ ਹੋ ਸਕਦਾ ਇਹੀ ਦਾ ਮੁੱਦਾ ਜਿਹੜਾ ਹੁੰਦਾ
ਧੱਕਾ Amrit\pal ਨਾਲ, ਚਲੋ ਅੱਜ ਅੱਜ ਇਹ ਖੁੱਲ ਕੇ ਗੱਲ ਕਰਦੇ ਆ, Amrit\pal ਨਾਲ ਧੱਕਾ ਹੋਇਆ ਕਿ ਨਹੀਂ ਹੋਇਆ? ਉਹ ਗਲਤ ਕਰ ਰਿਹਾ ਸੀ ਵਹੀਰ ਚਲਾ ਕੇ, ਉਹ ਗਲਤ ਕਰ ਰਿਹਾ ਸੀ ਲੋਕਾਂ ਨੂੰ ਅੰਮ੍ਰਿਤ ਛਕਾ ਕੇ, ਉਹ ਗਲਤ ਕਰ ਰਿਹਾ ਸੀ।
ਨਾ ਉੱਥੇ ਕਰ ਰਿਹਾ। ਬਿਲਕੁਲ
ਠੀਕ ਆ, ਮੇਰਾ ਉਹਦਾ ਮੇਰਾ ਉਹਦਾ ਪਰਸਨਲ ਝਗੜਾ, ਪਰਸਨਲ ਝਗੜਾ ਜਦੋਂ ਆਏਗਾ ਮੈਂ ਉਹਦੇ ਨਾਲ ਪਰਸਨਲ ਲੜ ਦੂੰਗਾ। ਮੇਰਾ ਪਰਸਨਲ ਝਗੜਾ, ਮੈਂ ਤੇ ਉਹ ਆਪਸ ਚ ਲੜ ਲਾਂਗੇ ਜਦੋਂ ਲੜਨਾ ਹੋਊਗਾ। ਪਰ ਜਿਹੜਾ ਉਹ ਕੌਮੀ ਕਾਰਜ ਕਰ ਰਿਹਾ ਸੀ, ਲੋਕਾਂ ਨੂੰ ਅੰਮ੍ਰਿਤ ਛਕਾ ਲਿਆ ਸੀ, ਉਹ ਗਲਤ ਕਰ ਰਿਹਾ ਸੀ?
ਬਿਲਕੁਲ ਨਹੀਂ।
ਲੋਕਾਂ ਦੀ ਲੋਕਾਂ ਦੇ ਨਸ਼ੇ ਛਡਾ ਰਿਹਾ ਸੀ, ਉਹ ਗਲਤ ਕਰ ਰਿਹਾ ਸੀ? ਉਸ ਟਾਈਮ ਕਿੱਥੇ ਗਏ ਸੀ? ਉਸ ਟਾਈਮ ਕਿਉਂ ਨਹੀਂ ਇਕੱਠ ਹੋਏ? ਮੇਰਾ ਸਵਾਲ ਇਹ ਆ ਵੀ ਆਪ।
ਸੁਣ ਲਿਆ ਵੀਰ। ਇਹ ਚੀਜ਼ਾਂ ਤਾਂ ਮੈਂ ਕਾਦੀਆਂ ਕੱਢ ਕੇ ਬੈਠਾ ਸੀ ਜਦੋਂ ਮੈਨੂੰ ਇਹ ਤੇ ਸ਼ੱਕ ਪਈ ਕਿ ਇਹ ਬੰਦਾ ਉਹਨਾਂ ਨਾਲ ਰਲਿਆ ਹੋਇਆ। ਪਤਾ ਇਹ ਪਿਛਲੇ ਸਾਲ ਦੀ ਇੱਕ ਫਰਵਰੀ ਦੀ ਵੀਹ ਸੌ ਚੌਵੀ ਦੀ ਇਹ ਆਏ ਇੰਟਰਵਿਊ ਇਹਦੀ, ਉਦੋਂ ਅਸੀਂ ਮਿਲੇ ਨਹੀਂ ਸੀਗੇ ਇਹਨੂੰ, ਨਾ ਮੈਂ ਮਿਲਿਆ ਸੀ ਤੇ ਨਾ ਰੋਮੀ ਮਿਲਿਆ ਸੀ ਇਹਨੂੰ। ਅਸੀਂ ਮਿਲੇ ਆ ਪਿਛਲੇ ਸਾਲ ਇਹਨੂੰ ਮਈ ਜੂਨ ਦੇ ਵਿੱਚ, ਜਦੋਂ ਆਪਣੀ ਪਿਛਲੇ ਸਾਲ ਅਸੀਂ ਮਈ ਜੂਨ ਚ ਇਹਨੂੰ ਮਿਲੇ ਆ, ਜਦੋਂ ਅਸੀਂ ਵਿਰੋਧ ਸ਼ੁਰੂ ਕੀਤਾ ਇਹਦਾ ਇਲੈਕਸ਼ਨਾਂ ਇਲੈਕਸ਼ਨਾਂ ਵੇਲੇ, ਜਦੋਂ ਭਾਈ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਨੂੰ ਅਸੀਂ ਮਿਲੇ ਆ, ਜਦੋਂ ਗੁਰਪ੍ਰੀਤ ਹਰੀਰੋਂ ਬਾਈ ਨਾਲ ਸਾਡੀ ਗੱਲਬਾਤ ਹੋਈ ਆ, ਠੀਕ ਨਹੀਂ, ਜਿਹੜੀਆਂ ਹੋਰ ਗੱਲਾਂ ਸਾਹਮਣੇ ਸੱਚ ਆਈਆਂ, ਜਦੋਂ ਅਸੀਂ ਖੁੱਲ੍ਹ ਕੇ ਵਿਰੋਧ ਕਰਨਾ ਸ਼ੁਰੂ ਕੀਤਾ ਵਾ ਇਹਦਾ ਆਪਣੇ Amrit\pal ਦਾ, ਉਦੋਂ ਇਹ ਬੰਦਾ ਖੁੱਲ੍ਹ ਕੇ ਬੋਲਣਾ ਸ਼ੁਰੂ ਕੀਤਾ। ਫੇਰ ਇਹਨੇ ਕਹਿਣਾ ਸ਼ੁਰੂ ਉਲਟ ਹੋ ਗਿਆ। ਜਦੋਂ ਅਸੀਂ ਕਹਿਣਾ ਸ਼ੁਰੂ ਕਰਤਾ ਅੰਮ੍ਰਿਤ, ਮੈਂ ਤੇ ਰੋਮੀ ਨੇ, ਤੁਸੀਂ ਚੈੱਕ ਕਰ ਲਓ ਪਿਛਲੇ ਸਾਲ ਦੀਆਂ ਸਾਰੀਆਂ ਵੀਡੀਓ ਚੈਨਲਾਂ ਤੇ ਵੀ ਪਈਆਂ ਹੋਈਆਂ, ਨਿਊਜ਼ ਚੈਨਲਾਂ ਤੇ, ਮੇਰੇ ਆਪਣੇ ਤੇ ਵੀ ਪਈ ਹੋਈ ਆ, ਮੇਰੇ ਆਈਡੀ ਤੇ ਵੀ ਪਈਆਂ ਨੇ, ਤੁਸੀਂ ਚੈੱਕ ਕਰ ਲਓ। ਸਾਡੇ ਮੂੰਹੋਂ ਕਦੇ ਇਹ ਜੀ ਕਦੇ ਕੋਈ ਗੱਲ ਨਿਕਲੀ ਹੈ ਜਿਹੜੀ ਇਹ ਗੱਲਾਂ ਕਰ ਰਿਹਾ ਪਰਸਨਲ ਪਰਸਨਲ ਕਦੇ ਸਾਡੇ ਗੱਲੋਂ ਨਿਕਲੀ ਆ? ਕਦੇ ਅਸੀਂ ਕਿਹਾ ਕਿ ਹਾਂ ਭਾਈ ਆਹ ਚੀਜ਼ ਕਰਦਾ ਸੀ, ਉਹ ਚੀਜ਼ ਕਰਦਾ ਸੀ? ਇਹ ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਆ। ਜਦ ਦੇ ਅਸੀਂ ਭਾਈ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਨੂੰ ਮਿਲੇ ਆ, ਗੁਰਪ੍ਰੀਤ ਹਰੀਨੌ ਬਾਈ ਨਾਲ ਗੱਲਬਾਤ ਹੁੰਦੀ ਰਹੀ, ਬਾਈ ਤੋਂ ਲੈ ਕੇ ਮੇਰੀ ਗੱਲਬਾਤ ਹੁੰਦੀ ਰਹੀ ਆ ਗੁਰਪ੍ਰੀਤ ਹਰੀਨੌ ਬਾਈ ਨਾਲ ਬਾਈ ਤੋਂ ਲੈ ਕੇ। ਜਿੱਦਾਂ ਲਾਸਟ ਮੈਨੂੰ ਉਹ ਮਿਲਿਆ ਵਾ ਭਾਈ ਅਵਤਾਰ ਸਿੰਘ ਖੰਡੇ ਦੇ ਯਾਦਗਾਰੀ ਸਮਾਗਮ ਤੇ ਅੰਮ੍ਰਿਤਸਰ, ਉਦੋਂ ਵੀ ਸਾਡੀਆਂ ਬੜੀਆਂ ਵਿਚਾਰਾਂ ਹੋਈਆਂ ਨੇ, ਠੀਕ ਨਹੀਂ? ਤੇ ਇਹ ਬੰਦਾ ਤਾਂ ਇੱਕ ਵਾਰ ਵੀ ਨਹੀਂ ਮਿਲਿਆ ਗੁਰਪ੍ਰੀਤ ਹਰੀਨੌ ਬਾਈ ਨੂੰ, ਇਹ ਬਾਈ ਤਾਂ ਇੱਕ ਵਾਰ ਵੀ ਨਹੀਂ ਮਿਲਿਆ ਇਹ ਬੰਦਾ ਤਾਂ। ਮੈਨੂੰ ਦੱਸੋ, ਮੈਂ ਮੈਂ ਇਹ ਤਾਂ ਸੁਣਾਈ ਆ ਕਿ ਕੱਲ ਨੂੰ ਕਿਸੇ ਹੋਰ ਮਾਂ ਦੇ ਪੁੱਤਰਾਂ ਨੁਕਸਾਨ ਨਾ ਇਹ ਯਾਰੀ ਪਾ ਕੇ ਕਰ ਲੈਣ। ਮੇਰੀ ਤਾਂ ਜਿਹੜਾ ਹੋਣਾ ਹੋਣਾ ਹੀ ਜਾਣਾ ਵਾ, ਮੇਰਾ ਮੇਰੇ ਚਾਹੇ ਅੱਜ ਹੋ ਜਾਵੇ ਕੱਲ ਨੂੰ ਹੋ ਜਾਵੇ। ਇਹਨੇ ਜਿਹੜੀ ਮੈਨੂੰ ਧਮਕੀ ਦਿੱਤੀ ਆ, ਮੈਂ ਤੇਰੇ ਤੇ ਪੁੱਤ ਪਰਚਾ ਨਹੀਂ ਕਰਾਉਣਾ, ਤੈਨੂੰ ਬਦਮਾਸ਼ੀ ਉਹ ਦੱਸਣੀ ਆ ਕੀ ਹੁੰਦੀ ਆ। ਹੁਣ ਤੈਨੂੰ ਖੁੱਲ ਕੇ ਦੱਸਤਾ, ਤੂੰ ਜਿਹੜੀਆਂ ਧਮਕੀਆਂ ਦੇ ਰਿਹਾ ਸੀ, ਮੈਂ ਥਾਣੇ ਵੜ ਕੇ ਵੀ ਤੇਰਾ ਸਿਰ ਪਾੜੂੰਗਾ, ਤੈਨੂੰ ਕੋਲ ਬਹਿ ਕੇ ਕਟਵਾਉਂਗਾ, ਤੇਰਾ ਜਿੱਥੇ ਤੱਕ ਜ਼ੋਰ ਲੱਗਦਾ ਲਾ ਲਈ, ਤੈਨੂੰ ਓਪਨ ਚੈਲੰਜ ਆ ਮੇਰਾ। ਲੈ ਫਿਰ ਇਹ ਵੀ ਰਹਿ ਗਈ, ਫਿਰ ਜੇ ਉਫ ਤੱਕ ਵੀ ਰਣਜੋਤ ਕਰ ਗਿਆ, ਉਫ ਤੱਕ ਵੀ ਉਫ ਤੱਕ ਵੀ ਇਹ ਰਣਜੋਤ ਕਰ ਗਿਆ ਤਾਂ ਜੱਟ ਦਾ ਪੁੱਤ ਨਹੀਂ। ਲੈ ਹੋਰ ਦੱਸ, ਬਾਕੀ ਤੈਨੂੰ ਦੱਸਾਂਗੇ ਬਦਮਾਸ਼ੀ ਹੁੰਦੀ ਕੀ ਆ। ਮੈਂ ਚਾਹੁੰਦਾ ਨਹੀਂ ਸੀਗਾ ਕਿ ਮੈਂ ਪੁਰਾਣਾ ਆਪਣਾ ਕੁਝ ਦੱਸਾਂ ਕਿ ਪੁਰਾਣੇ ਅਸੀਂ ਕਿਹੜੇ ਰਾਹ ਤੇ ਪਹਿਲਾਂ ਤੁਰੇ ਹੋਏ ਸੀ, ਕੀ ਕੀ ਕੀਤਾ ਸੀ ਵੀ। ਹੁਣ ਤੈਨੂੰ ਤੂੰ ਮੈਨੂੰ ਮਜਬੂਰ ਕੀਤਾ ਨਾ ਗੱਲਾਂ ਦੱਸਣ ਨੂੰ, ਤੈਨੂੰ ਲੱਗ ਜੂ ਪਤਾ। ਤੂੰ ਮੇਰੇ ਵੱਲ, ਮੇਰੇ ਘਰ ਵੱਲ, ਮੇਰੇ ਬੱਚਿਆਂ ਵੱਲ ਕੋਈ ਬੰਦਾ ਉਂਗਲ ਕਰਕੇ ਦਿਖਾ ਦੇ ਨਾ, ਪਾੜ ਕੇ ਰੱਖਤਾ। ਤੂੰ ਦੇਖੀ ਚੱਲ ਕੀ ਭਾਅ ਵਿਕਦੀ ਆ। ਤੂੰ ਕੱਲ ਜਿਹੜੀਆਂ ਮੈਨੂੰ ਕਹਿੰਦਾ ਸੀ ਨਾ ਪੁਲਿਸ ਵਾਲੀਆਂ ਗੱਲਾਂ ਕਰਦਾ ਸੀ ਮੇਰੇ ਫਾਦਰ ਵਾਲੀਆਂ, ਲੈ ਬਾਈ ਫਿਰ ਸੁਣ ਲਾ ਗੱਲ, ਰੱਖ ਸਬੂਤ। ਮੈਂ ਕਹਿੰਦਾ ਕੋਈ ਸਬੂਤ ਰੱਖ, ਸਬੂਤ ਰੱਖ। ਬਾਕੀ ਅੱਜ ਸਤਪਾਲ ਗਿੱਲ ਬਾਈ ਨਾਲ ਗੱਲ ਹੋਈ ਆ ਮੋਗੇ ਵਾਲਿਆਂ ਨਾਲ ਮੇਰੀ, ਸਤਪਾਲ ਗਿੱਲ ਬਾਈ ਮੋਗੇ ਵਾਲਿਆਂ ਨਾਲ ਮੇਰੀ ਗੱਲ ਹੋਈ ਆ, ਉਹਨਾਂ ਨੇ ਵੀ ਵੀਡੀਓ ਪਾਈ ਆ ਅੱਜ ਇੱਕ YouTube ਤੇ, ਚੈੱਕ ਕਰ ਲਓ। ਪੁਲਿਸ ਸਾਰੀ ਮਾੜੀ ਨਹੀਂ ਹੈਗੀ। ਮੇਰੇ ਮੈਨੂੰ ਮਾਣ ਆ, ਮਾਣ ਕਿ ਮੇਰਾ ਫਾਦਰ ਪੰਜਾਬ ਪੁਲਿਸ 'ਚ ਰਿਹਾ, ਮੈਨੂੰ ਮਾਣ ਆ, ਮਾਣ। ਸਾਰੀ ਪੁਲਿਸ ਮਾੜੀ ਨਹੀਂ ਹੈਗੀ। ਫੇਰ ਜਿਹੜੇ ਤੂੰ ਸਿਕਿਉਰਿਟੀ ਲੈ ਕੇ ਬੈਠਾ ਪੰਜਾਬ ਪੁਲਿਸ ਦੀ, ਉਹ ਚੰਗੀ ਹੋ ਗਈ? ਉਹ ਕੱਲੀ ਚੰਗੀ ਹੋ ਗਈ?
ਜਿਨ੍ਹਾਂ ਨੂੰ ਜਾ ਕੇ ਤੂੰ ਸਰਕਾਰੀ ਉੱਥੇ ਜਾ ਕੇ ਦਫ਼ਤਰਾਂ ਦੇ ਵਿੱਚ, ਥਾਣਿਆਂ ਦੇ ਵਿੱਚ ਜਾ ਕੇ ਜਦੋਂ ਪੰਜਾਬ ਪੁਲਿਸ ਨੂੰ ਕੰਪਲੇਂਟਾਂ ਦਿੰਦਾ, ਉਹ ਸਹੀ ਹੋ ਗਏ? ਜਿਹੜੇ ਤੈਨੂੰ ਤੇ ਸਾਡੇ, ਜੇ ਮੇਰੇ ਫਾਦਰ ਪੰਜਾਬ ਪੁਲਿਸ ਸੀ ਤਾਂ ਮੈਂ ਗਲਤ ਆ, ਤਾਂ ਮੇਰਾ ਫਾਦਰ ਵੀ ਗਲਤ ਹੋ ਗਿਆ, ਪੰਜਾਬ ਪੁਲਿਸ ਸੀ। ਤੇ ਜਿਹੜੇ ਤੇਰੇ ਨਾਲ ਸਿਕਿਉਰਿਟੀ 'ਚ ਲੱਗੇ ਹੋਏ ਪੰਜਾਬ ਪੁਲਿਸ ਦੇ ਮੁਲਾਜ਼ਮ, ਉਹ ਕਿਵੇਂ ਸਹੀ ਹੋ ਗਏ ਓਏ? ਉਹ ਕਿਹੜਾ ਤੇਰੀ ਪਰਸਨਲ ਆ? ਉਹ ਵੀ ਤਾਂ ਪੰਜਾਬ ਪੁਲਿਸ ਦੀ ਆ। ਕਰ ਵਾਪਸ ਜੇ ਹਿੰਮਤ ਆ ਤਾਂ। ਉਹ ਕਿਹੜਾ ਤੂੰ ਘਰੋਂ ਘਰੋਂ ਆ, ਤੇਰੇ ਘਰ ਦੀ ਤੂੰ ਪਰਸਨਲ ਰੱਖੀ, ਪ੍ਰਾਈਵੇਟ ਰੱਖੀ ਹੋਈ ਆ, ਉਹ ਵੀ ਤਾਂ ਪੰਜਾਬ ਪੁਲਿਸ ਦੀ ਆ। ਜੇ ਪੰਜਾਬ ਪੁਲਿਸ ਤੁਹਾਨੂੰ ਇੰਨੀ ਚੁੱਭਦੀ ਆ ਨਾ, ਮੈਂ ਤੇਰੀ ਰਿਕਾਰਡਿੰਗ ਜਿਹੜੀ ਕੱਲ ਤੂੰ ਅਫਸਰਾਂ ਬਾਰੇ, ਜੋ ਪੰਜਾਬ ਪੁਲਿਸ ਬਾਰੇ ਗੱਲਾਂ ਬਾਤਾਂ ਕੀਤੀਆਂ ਨੇ ਨਾ, ਉੱਪਰ ਤੱਕ ਪਹੁੰਚਾਉਣੀ ਆ ਮੈਂ ਇਹ ਉੱਪਰ ਤੱਕ। ਕਿਆ ਸੁਣ ਲਓ, ਇਹ ਬੰਦੇ ਨੂੰ ਤੁਸੀਂ ਸਿਕਿਉਰਟੀਆਂ ਦਿੱਤੀਆਂ ਹੋਈਆਂ ਨੇ ਪੰਜਾਬ ਪੁਲਿਸ ਦੀ, ਤੇ ਪੰਜਾਬ ਪੁਲਿਸ ਨੂੰ ਕੀ ਕੁਛ ਕਹਿ ਰਿਹਾ ਵਾ। ਮੈਂ ਅੱਜ ਬਾਈ ਨਾਲ ਵੀ ਗੱਲ ਕੀਤੀ ਆ, ਸਾਰੀ ਭੇਜ ਦੇਣੀ ਆ ਉਹਨੂੰ, ਮੈਂ ਦੱਸਤੀ ਸਾਰੀ ਗੱਲ। ਸਾਰਾ ਬੰਦੇ ਮੇਰੇ ਨਾਲ ਖੜੇ ਆ, ਜਿੱਥੇ ਕਹੇਗਾ, ਜਿੱਥੇ ਬੁਲਾਏਗਾ, ਜਿਹੜੇ ਥਾਣੇ ਆਉਣ ਨੂੰ ਤਿਆਰ ਆ ਅਸੀਂ। ਦੇਖ ਲਾਂਗੇ, ਕੋਈ ਗੱਲ ਨਹੀਂ, ਕਿਹੜੇ ਕਿੰਨੀ ਕੁ ਤੇਰੀ ਚੱਲਦੀ ਆ ਦੇਖ ਲਾਂਗੇ। ਤੈਨੂੰ ਫਿਰ ਮੈਂ ਦਿਖਾਊ ਆਪਣਾ ਕਿ ਸਾਡੀ ਕਿੰਨੀ ਕੁ ਚੱਲਦੀ ਆ। ਲੈ ਵੀ ਰਹਿ ਗਈ ਫਿਰ ਤੂੰ। ਜਿਹੜੀਆਂ ਤੂੰ ਬਦਮਾਸ਼ੀਆਂ ਤੇ ਤੁਰਿਆ ਹੋਇਆ ਨਾ, ਤੈਨੂੰ ਮੈਂ ਦੱਸੂ ਕੀ ਭਾਅ ਵਿਕਦੀ ਆ। ਤੂੰ ਚੱਲ ਜਿੱਥੇ ਤੱਕ ਚੱਲਣਾ ਫਿਰ। ਮੇਰੀ ਕੱਲ ਹਰਮਨ ਬਾਜਵੇ ਬਾਈ ਨਾਲ ਵੀ ਰਾਤ ਗੱਲ ਹੋਈ, ਠੀਕ ਨਹੀਂ? ਸਵੇਰੇ ਮੇਰੀ ਸਤਪਾਲ ਗਿੱਲ ਬਾਈ ਨਾਲ ਵੀ ਗੱਲ ਹੋਈ, ਹੋਰ ਜਿਹੜੇ ਸਾਰੇ ਮਾਤਾ ਜੀ ਨਾਲ ਵੀ ਮੇਰੀ ਗੱਲ ਹੋਈ ਕੱਲ। ਸਾਰੀ ਟੀਮ ਨਾਲ ਮੈਂ ਗੱਲ ਕਰ ਚੁੱਕਾ, ਸਾਰੇ ਬੰਦਿਆਂ ਨਾਲ ਗੱਲ ਕਰ ਚੁੱਕਿਆ, ਸਾਰੇ ਮੇਰੇ ਨਾਲ ਖੜੇ, ਇਕੱਠੇ ਹੋ ਕੇ ਆਵਾਂਗੇ ਅਸੀਂ। ਤੂੰ ਬੁਲਾਈ ਜਿੱਥੇ ਬੁਲਾਉਣਾ ਮੈਨੂੰ। ਆ ਤੂੰ ਸਾਲ ਪਹਿਲਾਂ ਤਾਂ ਉਹਦੇ ਸੋਹਲੇ ਗਾ ਰਿਹਾ ਸੀ Amrit\pal ਦੇ। ਜਿੱਦਣ ਮੈਂ ਤੇ ਰੋਮੀ ਨੇ ਵਿਰੋਧ ਸ਼ੁਰੂ ਕਰਤਾ, ਮੈਂ ਰੋਮੀ ਨੂੰ ਵੀ ਕਹੂੰਗਾ ਕਿ ਭਰਾ ਦੇਖ ਲੈ ਹੁਣ ਤੂੰ ਕੌਣ ਸਹੀ ਆ ਕੌਣ ਗਲਤ ਆ। ਕੱਲ ਨੂੰ ਮੇਰੀ ਸੁਣ ਲਾ ਉਹ ਗੱਲ, ਜੇ ਕੱਲ ਨੂੰ ਮੇਰੇ ਪਰਿਵਾਰ ਤੇ, ਸੁਣ ਲਓ ਮੇਰੀ ਗੱਲ, ਕੁੱਤੇ ਪੇਂਟ ਕਰਨ ਵਾਲਿਆ ਸੁਣ ਲਾ ਮੇਰੀ ਗੱਲ ਇੱਕ ਹੁਣ, ਤੇ ਆਪਣੇ ਉਹ ਵੱਡੇ ਸੂਰਮੇ ਡਿਬਰੂਗੜ੍ਹ ਵਾਲੇ ਨੂੰ ਵੀ ਕਹਿ ਦੀ, ਰੇੜੇ ਤੇ ਭੱਜਣ ਵਾਲੇ ਨੂੰ ਵੀ, ਜਿਹਦਾ ਤੂੰ ਚੇਲਾ ਵਾ ਉਹ, ਠੀਕ ਨੀ? ਕੁੱਤੇ ਪੇਂਟ ਕਰਨ ਵਾਲਿਆ ਸੁਣ ਲੈ ਮੇਰੀ ਗੱਲ, ਮੈਂ ਤੈਨੂੰ ਕੰਨ ਖੋਲ ਕੇ ਸੁਣ ਲਾ। ਆਪਣੇ ਉਹ ਡਿਬਰੂਗੜ੍ਹ ਵਾਲੇ ਨੂੰ ਵੀ ਕਹਿ ਦੀ, ਵੱਡੇ ਰੇੜੇ ਤੇ ਭੱਜਣ ਵਾਲੇ ਸੂਰਮੇ ਨੂੰ ਵੀ, ਜੇ ਮੇਰੀ ਗੁੜੀਆ ਦਾ ਜਾਂ ਮੇਰੇ ਬੇਟੇ ਦਾ ਕੋਈ ਵੀ ਮਾੜਾ ਜਿਹਾ ਨੁਕਸਾਨ ਹੋ ਗਿਆ ਨਾ, ਜੇ ਮੇਰੇ ਹੋਰ ਪਰਿਵਾਰ ਦੇ ਕਿਸੇ ਮੈਂਬਰ ਦਾ ਕੋਈ ਨੁਕਸਾਨ ਹੋ ਗਿਆ ਨਾ ਪੁੱਤ, ਮੈਂ ਛੱਡਣਾ ਨਹੀਂ ਕੋਈ ਵੀ। ਤੈਨੂੰ ਮੈਂ ਦੱਸਤੀ ਗੱਲ, ਤੂੰ ਮੇਰੇ ਬਾਰੇ ਪਤਾ ਕਰਾ ਨਹੀਂ ਪਹਿਲਾਂ ਮੇਰੇ ਸ਼ਹਿਰ ਚੋਂ। ਮੈਂ ਤੈਨੂੰ ਫੇਰ ਦੇਣਾ ਪਿਆ, ਮੈਨੂੰ ਛੱਡ, ਤੈਨੂੰ ਮੈਂ ਦੱਸਤੀ ਗੱਲ, ਤੇਰਾ ਮੈਂ ਉਹ ਜਲੂਸ ਕੱਢਣਾ ਨਾ, ਤੂੰ ਦੇਖ ਤਾਂ ਸਹੀ ਬਣਦਾ ਕੀ ਅੱਗੇ। ਮੈਂ ਆਪਣੇ ਫਾਦਰ ਨੂੰ ਲੈ ਕੇ ਹੋਰ ਜਿਹੜੇ ਬੰਦੇ ਪੰਜਾਬ ਪੁਲਿਸ ਵਾਲੇ, ਜਿਹੜੀ ਇਹਨਾਂ ਦੀ ਬਣੀ ਹੋਈ ਐਸੋਸੀਏਸ਼ਨ, ਮੈਂ ਉਹਦੇ ਵਿੱਚ ਤੇਰੀ ਰਿਕਾਰਡਿੰਗ ਚਲਾਉਣੀ ਆ ਕਿ ਆਹ ਦੱਸੋ ਜੀ ਪੰਜਾਬ ਪੁਲਿਸ ਸਾਰੀ ਨੂੰ ਇਹ ਮਾੜੀ ਕਹਿਣ ਲੱਗਿਆ ਹੋਇਆ, ਕਿਹਨੇ ਇਹਨੂੰ ਘਰ ਦਿੱਤਾ? ਸਾਲੋ ਫਿਰ ਜਾ ਕੇ ਉੱਥੋਂ ਸਿਕਿਉਰਟੀਆਂ ਵੀ ਲੈਂਦੇ ਹੋ ਪੰਜਾਬ ਪੁਲਿਸ ਤੋਂ। ਕਰ ਵਾਪਸ ਸਿਕਿਉਰਟੀ, ਕਰ ਵਾਪਸ, ਲਿਖ ਕੇ ਦੇ ਕੇ ਮੈਂ ਸਿਕਿਉਰਟੀ ਨਹੀਂ ਦਿੱਤੀ, ਕਹਿ ਕਹਿ ਖੜ ਕੇ ਕਹਿ। ਇੱਕ ਪਾਸੇ ਤੂੰ ਲੱਗਿਆ ਹੋਇਆ ਜਿਹੜੇ ਆ ਸੋਹਲੇ ਗਾਉਣ ਲੱਗਿਆ ਹੋਇਆ ਤੂੰ ਤਾਂ Amrit\pal ਦੇ, ਕਿ ਉਹ ਤਾਂ ਕੌਮੀ ਕਾਰਜ ਕਰ ਰਿਹਾ ਸੀ।
ਤੂੰ ਕਿਹੜੇ ਪਾਸੇ ਹੋ ਗਿਆ ਓਏ? ਦੂਜੀ ਗੱਲ ਆ, ਜਿਹੜੇ ਫੇਕ ਤੂੰ ਕਮੈਂਟ ਕਮਾ ਕਰਾ ਰਹੇ ਹੋ ਨਾ ਤੁਸੀਂ, ਮੈਂ ਤੁਸੀਂ ਕਹੂੰਗਾ ਤੈਨੂੰ, ਤੇਰੇ ਨਾਲ ਜਿਹੜਾ ਹੈਗਾ ਇੱਕ ਹੋਰ ਰਲਿਆ ਹੋਇਆ, ਜਿਹੜੇ ਭਰਾ ਭਰਾ ਕਹਿ ਕੇ ਜੱਫੀਆਂ ਪਾਉਂਦੇ ਨੇ ਸੋਸ਼ਲ ਮੀਡੀਆ ਵਾਲੇ, ਤੁਸੀਂ ਜਿਹੜੇ ਆ ਫੇਕ ਕਮੈਂਟ ਕਰਾ ਰਹੇ ਹੋ ਨਾ ਮੇਰੇ ਪਰਿਵਾਰ ਬਾਰੇ, ਜਾਂ ਮੇਰੀਆਂ ਫੋਟੋਆਂ ਐਡਿਟ ਕਰਵਾ ਰਹੇ ਹੋ ਧੀ ਦੀ ਜਾਂ ਮੇਰੀ ਵਾਈਫ ਦੀ ਜਾਂ ਕੁਝ ਹੋਰ, ਮੇਰੀ ਸੁਣ ਲਓ ਗੱਲ, ਉਹਦੀ ਲਾਠੀ 'ਚ ਨਾ ਆਵਾਜ਼ ਨਹੀਂ ਹੁੰਦੀ, ਮੈਂ ਤੁਹਾਨੂੰ ਦੱਸਤੀ ਗੱਲ। ਉਹਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਮੈਂ ਤੁਹਾਨੂੰ ਦੱਸਤੀ ਗੱਲ। ਹਟ ਜਾਓ, ਹਟ ਜਾਓ। ਤੁਸੀਂ ਕਹਿੰਦੇ ਹੋ ਨਾ ਕਿ ਫੇਕ ਜਿਹੜੇ ਤੁਸੀਂ ਆਪਣੇ ਰੱਖੇ ਹੋਏ ਨੇ ਕਿ ਹਾਂ ਫੇਕ ਆਈਡੀ ਤੋਂ ਕਰਾਉਂਦੇ ਹੋ ਕਿ ਆਪਣੀ ਧੀ ਦਾ ਰਿਸ਼ਤਾ ਕਰਦੇ, Amrit\pal ਨੂੰ ਫਲਾਣਾ ਕਰਦੇ, ਧਮਕਾ ਕਰਦੇ, ਜਿਹੜੇ ਕਰਦੇ ਹੋ ਨਾ, ਮੇਰੀ ਉਹਨੂੰ ਕਹੋ ਪਹਿਲਾਂ ਆਪਣੀ ਜਿਹੜੀ ਕੀਤਾ ਹੋਇਆ, ਜਿਹਨੇ ਜਿਹਨੇ ਰਿਸ਼ਤਾ ਉਹਦਾ ਕੀਤਾ ਨਾ, ਉਹ ਸਾਂਭ ਲਵੇ ਪਹਿਲਾਂ, ਆਪਣਾ ਪਰਿਵਾਰ ਸਾਂਭੇ ਉਹਨੂੰ ਜਿਹਨੂੰ ਰਿਸ਼ਤਾ ਕਰਨ ਨੂੰ ਕਹਿੰਦਾ। ਬਾਰਾਂ ਸਾਲ ਦੀ ਹੈ ਮੇਰੀ ਬੱਚੀ, ਤੁਸੀਂ ਬੱਚੀ ਦਾ ਇੱਕ ਤਾਂ ਤੁਸੀਂ ਉਹਨੂੰ ਉਹ ਉਹ ਕਰ ਰਹੇ ਹੋ, ਮੈਨੂੰ ਕਹਿ ਰਹੇ ਹੋ, ਇੱਕ ਪਿਓ ਨੂੰ ਤੁਸੀਂ ਆਹ ਗੱਲਾਂ ਸੁਣਾਉਂਦੇ ਪਏ ਹੋ। ਮੈਂ ਕਹਿੰਦਾ ਚੰਗ ਉਹ ਇਹਨਾਂ ਦਾ ਰਾਜ ਹੈ ਨਹੀਂਗਾ ਹਜੇ। ਜੇ ਕਿਤੇ ਇਹਦਾ Amrit\pal ਦਾ ਰਾਜ ਆ ਗਿਆ, ਦੁਆਬੀ ਵਰਗਾ Amrit\pal ਵਰਗਾ ਸਰੇਆਮ ਧੀਆਂ ਨੂੰ ਘਰੋਂ ਚੱਕ ਕੇ ਲੈ ਕੇ ਜਾਇਆ ਕਰਨਗੇ ਸਰੇਆਮ। ਪੂਲੇ ਦਾ ਯਾਦ ਕੀ, ਪੂਲੇ ਦਾ ਪਤਾ ਨਾ ਪੂਲੇ ਨੇ ਕੀ ਕੁਛ ਕੀਤਾ, ਪਤਾ ਨਾ ਸਭ ਨੂੰ। ਆਪਾਂ ਹਜੇ ਤੱਕ ਲੋਕਾਂ ਨੂੰ ਕਹਾਣੀਆਂ ਫਿਲਮਾਂ ਚ ਆਉਂਦਾ ਹੀ ਆ, ਉਹਦੇ ਬਣਦੀਆਂ ਹੀ ਨੇ ਉਹਦੇ ਤੇ ਕਿ ਬੱਚੀਆਂ ਤੱਕ ਨਹੀਂ ਬਖਸ਼ੀਆਂ। ਇਹ ਹਾਲ ਆ Amrit\pal ਦੇ ਆ ਹਲਕੇ ਹੋਏ ਕੁੱਤਿਆਂ ਦਾ, ਜਿਹੜੇ ਸਾਡੀਆਂ ਧੀਆਂ ਭੈਣਾਂ ਤੇ ਆ ਐਡਿਟ ਕਰਕੇ ਫੋਟੋਆਂ ਪਾਉਂਦੇ ਆ। ਕਿਹੜੇ ਪਾਸੇ ਤੁਸੀਂ ਸੂਰਮੇ ਹੋ, ਕਿਹੜੇ ਪਾਸੇ ਤੁਸੀਂ ਪੰਜਾਬ ਦੇ ਰਾਖੇ ਹੋ ਗਏ ਓਏ? ਮੇਰੀ ਬਾਰਾਂ ਸਾਲ ਦੀ ਕੁੜੀ ਆ, ਤੁਸੀਂ ਥੱਲੇ ਕਮੈਂਟ ਕਰ ਦਿੰਦੇ ਹੋ ਕਿ Amrit\pal ਨੂੰ ਰਿਸ਼ਤਾ ਕਰਦੇ ਆਪਣੀ ਧੀ ਦਾ। ਸ਼ਰਮ ਕਰੋ ਕੁਛ, ਜਿਹੜਾ ਉਹਨੂੰ ਉਹਦੇ ਨਾਲ ਵਿਆਹੀ ਗਈ ਆ ਉਹਨੂੰ ਸਾਂਭ ਲਓ, ਜਿਨ੍ਹਾਂ ਨੂੰ ਵਿਦੇਸ਼ੀ ਫੰਡਿੰਗ ਆਉਂਦੀ ਆ। Amrit\pal ਦੀ ਘਰ ਵਾਲੀ ਦੀ ਨਿਊਜ਼ ਆਈ ਸੀ, ਮੇਰੇ ਕੋਲ ਪਈ ਆ ਨਿਊਜ਼ ਅਠਾਰਾਂ ਦੀ, ਕਿ ਵਿਦੇਸ਼ੀ ਫੰਡਿੰਗ ਆਉਂਦੀ ਆ ਉਹਦੀ ਘਰ ਵਾਲੀ ਨੂੰ। ਮੇਰੇ ਕੋਲ ਨਿਊਜ਼ ਪਈ ਆ, ਮੇਰੇ ਕੋਲ ਨਿਊਜ਼ ਪਈ ਆ, ਕਹੂੰਗਾ ਤਾਂ ਆਹ ਵੀਡੀਓ ਕੱਟ ਕੇ ਮੈਂ ਸ਼ੇਅਰ ਵੀ ਕਰ ਦੂੰ, ਚੈੱਕ ਕਰ ਲਿਓ। ਪਹਿਲਾਂ ਉਹਦੀ ਘਰ ਵਾਲੀ ਨੂੰ ਪੁੱਛੋ ਜਾ ਕੇ ਕਿ ਭਾਈ ਵਿਦੇਸ਼ੀ ਫੰਡਿੰਗ ਆਉਂਦੀ ਹੈ ਕਿ ਨਹੀਂ ਆਉਂਦੀ। ਮੇਰੇ ਕੋਲ ਨਿਊਜ਼ ਪਈ ਆ ਨਿਊਜ਼ ਅਠਾਰਾਂ ਦੀ। ਤੁਸੀਂ ਸਾਡੀਆਂ ਬੱਚੀਆਂ ਤੱਕ ਪਹੁੰਚ ਗਏ ਆ ਦੁਆਬੀ ਵਰਗੇ, ਹੁਣ ਉਹਨਾਂ ਦੇ ਬੰਦਿਆਂ ਤੋਂ ਮੈਨੂੰ ਕਮੈਂਟ ਕਰਵਾ ਰਹੇ ਆ। ਜਿਹਨੂੰ ਭਰਾ ਕਿਹਾ ਮੈਂ, ਉਹ ਇਹਦਾ ਸਾਥ ਦੇਣਾ ਦੇਈ ਚੱਲ ਯਾਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇਖਾਂਗੇ ਕਿੰਨੀ ਕੁ ਭਾਅ ਵਿਕਦੀ ਆ। ਕੋਈ ਕੱਲ ਮੈਨੂੰ ਸ਼ਾਮੀ ਜੋ ਦੁਆਬੀ ਦਾ ਫੋਨ ਆਇਆ, ਇਹਨੇ ਆਪ ਕੀਤਾ, ਮੈਂ ਨਹੀਂ ਕੀਤਾ, ਇਹਦਾ ਆਪਣਾ ਫੋਨ ਆਇਆ ਮੇਰੇ ਕੋਲ, ਸਾਰੀ ਰਿਕਾਰਡਿੰਗ ਹੋਈ ਹੋਈ ਆ। ਇਹ ਬੰਦਾ ਬਹੁਤ ਜ਼ਿਆਦਾ ਜਾਣੀ ਬਕਵਾਸ ਕਰ ਰਿਹਾ ਸੀ, ਫਿਰ ਮੇਰੇ ਤੋਂ ਵੀ ਸੁਣੀ ਆ। ਹੁਣ ਸੁਣ ਲਾ ਉਹ ਗੱਲ, ਤੂੰ ਐਡਰੈਸ ਪੁੱਛ ਰਿਹਾ ਸੀ ਨਾ, ਲੈ ਸੁਣ ਫਿਰ ਐਡਰੈਸ। ਦੋਰਾਹੇ ਆ ਕੇ ਕਿਸੇ ਨੂੰ ਵੀ ਮੇਰੀ ਫੋਟੋ ਦਿਖਾ ਦੀਂ, ਤੈਨੂੰ ਘਰ ਦੱਸ ਦੇਣਗੇ ਕਿਹੜਾ ਘਰ ਆ, ਠੀਕ ਆ? ਸੁਣ ਲਾ ਹੁਣ, ਦੋਰਾਹੇ ਆ ਕੇ ਕਿਸੇ ਨੂੰ ਵੀ ਮੇਰੀ ਫੋਟੋ ਦਿਖਾ ਦੀਂ, ਤੈਨੂੰ ਘਰ ਤੱਕ ਛੱਡ ਕੇ ਨਾ ਜਾਵੇ ਬੰਦਾ ਤਾਂ ਜੋ ਕਹੇਗਾ ਕਰੂੰਗਾ। ਤੈਨੂੰ ਕੋਈ ਮਹੱਲੇ 'ਚ ਨਹੀਂ ਜਾਣਦਾ ਹੋਣਾ ਦੁਆਬੀ, ਤੈਨੂੰ ਮਹੱਲੇ 'ਚ ਕੋਈ, ਤੇ ਮੈਂ ਤੈਨੂੰ ਕਹਦਾ ਸ਼ਹਿਰ ਦੇ ਰਿਕਸ਼ੇ ਵਾਲੇ ਤੋਂ ਲੈ ਕੇ ਵੱਡੀ ਤੋਂ ਵੱਡੀ ਦੁਕਾਨਦਾਰ ਵਾਲੇ ਦੁਕਾਨਦਾਰ ਨੂੰ, ਜਿਹਨੂੰ ਮਰਜ਼ੀ ਮੇਰੀ ਫੋਟੋ ਦਿਖਾ ਦੀਂ, ਠੀਕ ਨਹੀਂ? ਦਿਖਾ ਕੇ ਪੁੱਛ ਨਹੀਂ ਕਿ ਘਰ ਕਿੱਥੇ ਆ। ਪਹਿਲੀ ਗੱਲ ਤੂੰ ਐਡਰੈਸ ਪੁੱਛਦਾ ਸੀ, ਲੈ ਤੈਨੂੰ ਦੱਸਤੀ ਗੱਲ, ਬਾਕੀ ਨੰਬਰ ਤੇਰੇ ਕੋਲ ਹੈਗਾ ਹੀ ਆ। ਤੂੰ ਜਿਹੜੀ ਗੱਲ ਕੀਤੀ ਨਾ, ਤੇਰੇ ਕੋਲ ਦੋ ਚਾਰ ਦਿਨ ਦਾ ਹੀ ਟਾਈਮ ਆ, ਮੈਨੂੰ ਪਤਾ ਵਾ ਮੇਰੇ ਕੋਲ ਹੈਗਾ ਦੋ ਚਾਰ ਦਿਨ ਦਾ ਹੀ ਟਾਈਮ। ਮੈਂ ਇਸ ਕਰਕੇ ਭਾਈ ਮੈਂ ਇੱਕ ਆਪਣੇ ਹੁਣ ਜਿਹੜੇ ਵੀਰ ਮੇਰੇ ਨਾਲ ਜੁੜੇ ਹੋਏ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਭਰਾ ਬਣਾਉਣੇ ਬੰਦ ਕਰ ਦਿਓ ਭਰਾ, ਕਿਉਂਕਿ ਇੱਥੇ ਸਾਰਾ ਵਪਾਰ ਰਹਿ ਗਿਆ। ਇੱਥੇ ਬੰਦਾ ਤੁਹਾਨੂੰ ਦੇਖੋ ਸੋਸ਼ਲ ਮੀਡੀਆ ਤੇ ਮਿਲ ਕੇ ਭਰਾ ਬਣਾ ਕੇ, ਠੀਕ ਨਹੀਂ, ਸੇਵਾ ਤੁਹਾਡੇ ਹੱਥੋਂ ਕਰਵਾ ਕੇ ਤੇ ਮੁੜ ਕੇ ਫਿਰ ਬੰਦਾ ਤੁਹਾਨੂੰ ਸੁਣਾਉਂਦਾ ਗੱਲਾਂ, ਫਿਰ ਬਾਅਦ ਚੋਂ ਕਹਿੰਦਾ ਵਾ ਜੀ ਸੋਸ਼ਲ ਮੀਡੀਆ ਤੇ ਭਰਾ ਜੀ ਹੁੰਦੇ ਨੇ। ਤੁਸੀਂ ਆਪ ਹੀ ਸਮਝ ਲਓ ਹੁਣ, ਠੀਕ ਨਹੀਂ? ਜੇ ਸੱਚ ਬੋਲਣਾ ਗੁਨਾਹ ਵਾ ਤੇ ਫਿਰ ਤੁਸੀਂ ਫਿਰ ਕਿਉਂ ਬੋਲ ਰਹੇ ਹੋ ਆਪਣਾ? ਜੇ ਸੱਚ ਬੋਲਣਾ, ਮੈਂ ਜੇ ਸੱਚ ਬੋਲਤਾ ਕਿ ਇਸ ਬੰਦੇ ਦੇ ਸਬੰਧ Amrit\pal ਦੇ ਨਾਲ ਨੇ, ਹੁਣ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾਊਂਗਾ ਉਸ ਤੋਂ ਬਾਅਦ ਤਾਂ ਸਾਰਾ ਕੁਝ ਕਲੀਅਰ ਹੋ ਜੂ। ਉਸ ਤੋਂ ਬਾਅਦ ਕੁਝ ਵੀ ਬਸ ਜਿਹੜੀਆਂ ਚੀਜ਼ਾਂ ਹੋਰ ਨੇ ਉਹ ਮੈਂ ਗਰੁੱਪ ਸਾਰੀਆਂ ਪਾਤੀਆਂ ਨੇ। ਮੈਂ ਸਾਰਿਆਂ ਨਾਲ ਗੱਲਬਾਤ ਰਾਤ ਵੀ ਕਰ ਲਈ ਆ, ਜਿੱਥੇ ਜਿੱਥੇ ਚਾਹੀਦੀਆਂ ਸੀ ਪਹੁੰਚਣੀਆਂ, ਜਿਹੜੇ ਜਿਹੜੇ ਬੰਦੇ ਨੂੰ ਇਸ ਬੰਦੇ ਦਾ ਚਿਹਰਾ ਚਾਹੀਦਾ ਸੀ ਦੇਖਣਾ, ਕਿਉਂਕਿ ਮੇਰਾ ਤਾਂ ਨੁਕਸਾਨ ਹੋਣਾ ਹੀ ਹੋਣਾ ਜਿਹੜਾ ਹੋਣਾ। ਮੈਂ ਚਾਰ ਪੰਜ ਦਿਨ ਪਿਛਲੇ ਦੇਖ ਹੀ ਰਿਹਾ ਜੋ ਮੇਰੇ ਨਾਲ ਹੋ ਰਿਹਾ ਵਾ, ਕੌਣ ਕੌਣ ਬੰਦੇ ਪਿੱਛਾ ਕਰ ਰਹੇ ਆ, ਕਿਹੜੀ ਕਿਹੜੀ ਗੱਡੀਆਂ ਲੱਗੀਆਂ ਹੋਈਆਂ ਨੇ, ਜੋ ਹੈਗਾ ਵਾ ਮੈਂ ਦੱਸਣੀ ਨਹੀਂ ਚਾਹੁੰਦਾ ਸੀ, ਕਿਉਂਕਿ ਸੋਸ਼ਲ ਮੀਡੀਆ ਤੇ ਇੱਕ ਨਾ ਇਹ ਚੀਜ਼ ਹੈ ਕਿ ਵੀਡੀਓ ਮੇਰੇ ਘਰ ਘਰ ਦੇ ਵੀ ਦੇਖਦੇ ਆ, ਉਹ ਚੈਨਲ ਰਾਹੀਂ ਆ ਜਾਂਦੀ ਆ, ਫਿਰ ਉਹਦਾ ਨਾ ਮਨ ਖਰਾਬ ਹੁੰਦਾ ਵਾ। ਮੇਰੀ ਵਾਈਫ ਵੀ ਆ, ਮੇਰੇ ਬੱਚੇ ਵੀ ਆ, ਠੀਕ ਨਹੀਂ, ਮੇਰੇ ਮਾਪਿਓ ਵੀ ਆ, ਮੇਰੇ ਰਿਸ਼ਤੇਦਾਰ ਵੀ ਹੈਗੇ ਆ। ਜਦੋਂ ਉਹਨਾਂ ਦੀ ਫਿਰ ਵੀਡੀਓ 'ਚ ਮੈਂ ਆਹ ਗੱਲ ਕਹਿਣੀ ਨਹੀਂ ਚਾਹੁੰਦਾ ਸੀ, ਪਰ ਮੈਨੂੰ ਕਹਿਣੀ ਪੈ ਰਹੀ ਆ ਮਜਬੂਰੀ, ਕਿਉਂਕਿ ਮੈਂ ਖਤਾ ਖਾ ਲਈ, ਭਰਾ ਬਣਾ ਕੇ ਮੈਂ ਖਤਾ ਖਾ ਲਈ ਐ ਜੇ ਭਰਾਵਾਂ ਤੋਂ, ਕਿਉਂਕਿ ਹੁਣ ਮੇਰਾ ਨੁਕਸਾਨ ਇਹਨਾਂ ਨੇ Amrit\pal ਦੇ ਨਾਲ ਰਲ ਕੇ ਹੀ ਕਰਾਉਣਾ ਵਾ। ਕਿਉਂਕਿ ਸਾਰੀ ਗੇਮ ਪਤਾ ਕੀ ਆ ਇਹ ਦੁਆਬੀ ਵਰਗੇ ਦੀ, ਇਹ ਦੁਆਬੀ ਵਰਗੇ ਬੰਦੇ ਰਲੀ ਹੋਏ ਆ ਉਹਦੇ ਨਾਲ ਸਿਰਫ ਕੌਮ ਨੂੰ ਦੁਬਿਧਾ ਵਿੱਚ ਪਾਉਣ ਲਈ ਕਿ ਹਾਂ ਬਾਈ ਅਸੀਂ ਤੇਰਾ ਬਾਈਕਾਟ ਕਰਦੇ ਆ, ਤੂੰ ਆਹ ਕਰਦਾ ਰਹੇ, ਅਸੀਂ ਤੇਰਾ ਆਹ ਕਰਦੇ ਰਹਾਂਗੇ, ਦੋਨੇ ਪਾਸੇ ਗੇਮ ਚੱਲਦੀ ਰਹੂਗੀ, ਦੋਨੇ ਹਾਈਲਾਈਟ ਰਹਿਣਗੇ, ਠੀਕ ਨਹੀਂ? ਮੈਂ ਹੁਣ ਤੁਹਾਨੂੰ ਇੱਕ ਕੀ ਗੱਲ ਪੁੱਛਦਾ, ਇੱਕ ਪਾਸੇ ਤਾਂ ਇਹ ਬੰਦਾ ਕਹਿ ਰਿਹਾ ਕਿ ਇਹਨੇ ਮੇਰੀ ਧੀ ਬਾਰੇ ਬਹੁਤ ਅਪਸ਼ਬਦ ਬੋਲੇ ਆ ਜੀ, ਇਹਨੂੰ ਮੈਂ ਛੱਡਣਾ ਨਹੀਂ ਬੰਦੇ ਨੂੰ। ਇਹ ਬੰਦਾ ਦੁਆਬੀ ਕਹਿ ਰਿਹਾ ਕਿ ਇਹਨੇ Amrit\pal ਨੇ ਮੇਰੀ ਧੀ ਬਾਰੇ ਬਹੁਤ ਕੁਝ ਬੋਲਿਆ, ਇਹਨੂੰ ਮੈਂ ਛੱਡਣਾ ਨਹੀਂ। ਤੇ ਸਾਲ ਪਹਿਲੇ ਦੀ ਸਿਫਤ ਕਰ ਰਿਹਾ ਵਾ ਇੱਕ ਚੈਨਲ ਤੇ ਬੈਠ ਕੇ ਕਿ Amrit\pal ਦਾ ਬੰਦਾ ਹੀ ਬਹੁਤ ਵਧੀਆ ਵਾ ਜੀ, ਉਹ ਤਾਂ ਕੌਮੀ ਕਾਰਜ ਕਰ ਰਿਹਾ ਸੀਗਾ, ਲੋਕਾਂ ਦੇ ਪੁੱਤਾਂ ਦੇ ਨਸ਼ੇ ਛਡਾਉਂਦਾ ਸੀ ਤੇ ਅੰਮ੍ਰਿਤਧਾਰੀ ਬਣਾਉਂਦਾ ਸੀਗਾ। ਮੈਂ ਤੁਹਾਨੂੰ ਵੀਡੀਓ ਸੁਣਾਉਂਦਾ ਹੁਣੇ, ਆਹ ਸੁਣ ਲਓ ਬਾਈ, ਠੀਕ ਨਹੀਂ? ਇਹ ਵੀਡੀਓ ਪਿਛਲੇ ਸਾਲ ਇੱਕ ਫਰਵਰੀ ਦੀ ਆ, ਇੱਕ ਫਰਵਰੀ ਦੀ ਆ, ਜਿਹਦੇ ਵਿੱਚ ਇਹ ਦੁਆਬੀ ਇਹ ਗੱਲਾਂ ਕਹਿ ਰਿਹਾ ਵਾ। ਮੈਂ ਵੀ ਪਹਿਲਾਂ ਅਸੀਂ ਮੈਂ ਵੀ ਸਰਚ ਕੀਤੀ ਪਹਿਲਾਂ ਸਾਰਾ ਕੁਝ, ਜੋ ਸਾਰਾ ਕੁਝ ਸੁਣਿਆ ਕਿਸੇ ਤੋਂ, ਫਿਰ ਮੈਂ ਸਰਚ ਕੀਤੀ ਸਾਰਾ ਕੁਝ, ਮੈਂ ਇਹ ਸਾਰੀ ਭੇਜਤੀ ਸੀ, ਪਰ ਦਿਖਾਉਣੀ ਜ਼ਰੂਰ ਆ, ਕਿਉਂਕਿ ਮੇਰਾ ਨੁਕਸਾਨ ਹੋਣਾ ਹੀ ਹੋਣਾ ਵਾ, ਮੈਨੂੰ ਵੀ ਪਤਾ। ਇਹਨੇ ਜਿਹੜੀ ਮੈਨੂੰ ਕੱਲ ਧਮਕੀ ਦਿੱਤੀ ਆ ਨਾ ਕਿ ਤੈਨੂੰ ਦੋ ਚਾਰ ਦਿਨ ਚ ਰਿਜ਼ਲਟ ਲੱਗ ਜੂ ਪਤਾ। ਗੱਲ ਸੁਣੋ ਮੇਰੀ ਇੱਕ, ਤੈਨੂੰ ਐਡਰੈਸ ਦੱਸਤਾ, ਦੋਰਾਹੇ ਆ ਕੇ ਕਿਸੇ ਨੂੰ ਮੇਰੀ ਫੋਟੋ ਦਿਖਾ ਦੀ, ਤੈਨੂੰ ਘਰ ਤੱਕ ਨਾ ਛੱਡ ਕੇ ਜਾਵੇ ਬੰਦਾ ਤਾਂ ਕਹੀ, ਤੈਨੂੰ ਕੋਈ ਮੁਹੱਲੇ 'ਚ ਨਹੀਂ ਜਾਣਦਾ ਹੋਣਾ ਤੇਰੇ, ਸਮਝ ਗਿਆ? ਦੂਜੀ ਗੱਲ ਲੈ ਤੈਨੂੰ ਹੋਰ ਦੱਸਦਾ, ਜੀ ਜੀ ਐਸ ਯੂ ਆ ਨਾ, ਗਾਂਧੀ ਗਰੁੱਪ ਸਟੂਡੈਂਟ ਯੂਨੀਅਨ, ਹੁਣ ਤੈਨੂੰ ਮੈਂ ਦੱਸਣੀ ਨਹੀਂ ਚਾਹੁੰਦਾ ਸੀ ਆਹ ਚੀਜ਼ਾਂ, ਮੈਨੂੰ ਮਜਬੂਰ ਕਰਤਾ ਤੈਂ ਜਿਹੜੀਆਂ ਧਮਕੀਆਂ ਦਿੱਤੀਆਂ, ਜਿਹੜੀਆਂ ਤੂੰ ਬਦਮਾਸ਼ੀਆਂ ਦਿਖਾਉਣਾ ਨਾ, ਲੈ ਤੈਨੂੰ ਹੁਣ ਮੈਂ ਦੱਸਦਾ ਬਦਮਾਸ਼ੀ ਹੁੰਦੀ ਕੀ ਆ। ਮੈਂ ਆਪਣਾ ਅਤੀਤ ਉਹ ਯਾਦ ਨਹੀਂ ਕਰਨਾ ਚਾਹੁੰਦਾ ਸੀ, ਜਿਹੜਾ ਇੱਕ ਵਾਰ ਟਾਈਮ ਲੰਘ ਗਿਆ ਲੰਘ ਗਿਆ, ਜੋ ਹੋ ਗਿਆ ਪਿੱਛੇ ਛੱਡੋ ਉਹਨੂੰ, ਅੱਗੇ ਵਧੋ, ਠੀਕ ਨਹੀਂ? ਗਲਤੀਆਂ ਹੋ ਗਈਆਂ, ਸਾਰਾ ਕੁਝ ਨਿਪਟ ਗਿਆ। ਹੁਣ ਸੁਣੋ ਏ, ਗਾਂਧੀ ਗਰੁੱਪ ਸਟੂਡੈਂਟ ਯੂਨੀਅਨ ਸੁਣਿਆ ਹੋਣਾ ਤੈਂ ਨਾਮ ਯੂਨੀਵਰਸਿਟੀ 'ਚ ਵੀ, ਉਹ ਰੁਪਿੰਦਰ ਗਾਂਧੀ ਦੇ ਨਾਮ ਤੇ ਚੱਲ ਰਹੀ ਆ ਨਾ, ਜਿਹਦੇ ਨਾਮ ਤੇ ਫਿਲਮਾਂ ਬਣ ਚੁੱਕੀਆਂ ਨੇ। ਉਹਦੇ ਜਿਹੜੇ ਪੁਰਾਣੇ ਬੰਦੇ ਨੇ, ਚਾਹੇ ਯੋਗੀ ਵੀਰ ਹੋ ਗਿਆ, ਚਾਹੇ ਹੋਰ ਜਿਹੜੇ ਪੁਰਾਣੇ ਬੰਦੇ ਹਜੇ ਵੀ ਜੁੜੇ ਹੋਏ ਨੇ, ਜਿਹੜੇ ਪੁਰਾਣੇ ਬੰਦੇ ਬੈਠੇ ਨੇ, ਉਹਨਾਂ ਨੂੰ ਇਹ ਪੁੱਛ ਲਈ ਕਿ ਦੋਰਾਹੇ ਆ ਕੇ ਤੁਸੀਂ ਕਿਹਦੇ ਕੋਲ ਬਹਿੰਦੇ ਹੁੰਦੇ ਸੀ? ਸਾਡਾ ਭਰਾ ਸੀ ਸੁਮਨ, ਸਾਡਾ ਭਰਾ ਸੀ ਕਾਕਾ, ਸਾਡਾ ਭਰਾ ਹੋਰ ਸੀਗੇ ਆਪਣੇ ਰੂਬੀ ਬਾਈ ਹੁਣੀ, ਹੋਰ ਨਿਸ਼ੇ ਬਾਈ ਹੁਣੀ, ਠੀਕ ਨਹੀਂ? ਮੈਂ ਆਪਣਾ ਨਾਮ ਨਹੀਂ ਲਊਂਗਾ, ਇਹ ਤੈਨੂੰ ਉਹ ਦੱਸਣਗੇ ਜਿਹੜੇ ਗਾਂਧੀ ਗਰੁੱਪ ਵਾਲੇ ਪੁਰਾਣੇ ਬੰਦੇ ਆ ਨਾ, ਉਹਨਾਂ ਨੂੰ ਫੋਨ ਕਰਕੇ ਕਿਸੇ ਨੂੰ ਵੀ ਪੁੱਛ ਲਈ ਕਿ ਰਣਜੋਤ ਉਹਨਾਂ ਕੋਲ ਕਿੱਥੇ ਬਹਿੰਦਾ ਸੀ ਗਾਂਧੀ। ਤੈਨੂੰ ਨਹੀਂ ਮੈਂ ਦੱਸੂਗਾ ਹੁਣ ਕਿੱਥੇ ਬਹਿੰਦੇ ਸੀ ਅਸੀਂ, ਉਹ ਦੱਸਣਗੇ, ਉਹ ਦੱਸਣਗੇ ਕਿ ਕਿਹੜੇ ਏਰੀਏ 'ਚ ਕਿੱਥੇ ਦੋਰਾਹੇ ਬਹਿੰਦੇ ਹੁੰਦੇ ਸੀ ਇਕੱਠੇ ਹੋ ਕੇ ਡੇਲੀ। ਬਿਨ ਆ ਕੇ ਹਫ਼ਤੇ 'ਚ ਤਿੰਨ ਚਾਰ ਵਾਰ ਤਾਂ ਸਾਡੇ ਕੋਲ ਆਉਂਦਾ ਹੀ ਆਉਂਦਾ ਸੀ ਦੋਰਾਹੇ ਕਾਲਜ। ਫਿਰ ਕਿੱਥੇ ਬਹਿ ਕੇ ਚਾਹ ਪੀਂਦੇ ਸੀ, ਕਿੱਥੇ ਬਹਿ ਕੇ ਦੋ ਦੋ ਤਿੰਨ ਤਿੰਨ ਘੰਟੇ ਰੋਜ਼, ਜਿੱਥੇ ਸਾਡਾ ਅੱਡਾ ਰੋਜ਼ ਦਾ ਬਣਿਆ ਹੋਇਆ ਸੀ, ਤੈਨੂੰ ਉਹ ਦੱਸਣਗੇ। ਪੁੱਤ ਤੂੰ ਬਦਮਾਸ਼ੀਆਂ ਦਿਖਾਉਣਾ, ਅਸੀਂ ਇਹ ਕੰਮ ਕਰਕੇ ਕਰਦਾ ਛੱਡਤੇ ਤੇ ਤੈਨੂੰ ਐਡਰੈਸ ਦੇਤਾ, ਨੰਬਰ ਤੇਰੇ ਕੋਲ ਹੈਗਾ, ਜਦ ਮਰਜੀ ਜਿੱਥੇ ਮਰਜੀ। ਤੈਨੂੰ ਮੈਂ ਦੱਸੂ ਹੁਣ ਬਦਮਾਸ਼ੀਆਂ ਹੁੰਦੀਆਂ ਕੀ ਨੇ। ਦੂਜੀ ਗੱਲ ਬਾਈ, ਪਹਿਲਾਂ ਮੈਂ ਜਿਹੜੀ ਆ ਵੀਡੀਓ ਸੁਣਾਉਣ ਲੱਗਿਆ ਸੁਣ ਲਓ। ਇਹ ਬੰਦਾ ਕਹਿੰਦਾ ਪਿਆ ਵਾ ਕਿ ਮੇਰੀ ਧੀ ਨੂੰ ਇਹਨੇ ਗਲਤ ਬੋਲਿਆ Amrit\pal ਨੇ, ਇਹਨੂੰ ਮੈਂ ਛੱਡਣਾ ਨਹੀਂ ਇੱਕ ਪਾਸੇ ਤਾਂ। ਦੂਜੇ ਪਾਸੇ ਜਦੋਂ ਭਾਨੇ ਦੇ ਉੱਪਰ ਪਿਛਲੇ ਸਾਲ ਪਰਚੇ ਪਏ ਆ ਨਾ, ਉਸ ਦੇ ਰਿਗਾਰਡਿੰਗ ਇਹਦੀ ਇੱਕ ਇੰਟਰਵਿਊ ਹੋਈ ਸੀ ਐਨ ਆਰ I TV ਤੇ, ਇੱਕ ਇੰਟਰਵਿਊ ਹੋਈ ਸੀ ਐਨ ਆਰ I TV ਤੇ, ਐਨ ਆਰ I today ਆ ਚੈਨਲ, ਉਹਦੇ ਤੇ ਇਹ ਬੈਠਾ Amrit\pal ਦੇ ਸੋਹਲੇ ਗਾ ਰਿਹਾ, Amrit\pal ਦੇ ਸੋਹਲੇ ਗਾ ਰਿਹਾ। ਸੁਣ ਲਓ, ਲੈ ਮੈਂ ਤੁਹਾਨੂੰ ਪਹਿਲਾਂ ਸੁਣਾਈ ਦਵਾਂ।
ਘਰਾਂ ਚੋਂ ਨਿਕਲਣ ਨਹੀਂ ਦਿੰਦਾ।
ਇਹ ਇਹ ਦੱਸੋ ਤੁਸੀਂ, ਤੁਹਾਨੂੰ ਤੁਹਾਡਾ ਸਵਾਲ ਤੁਹਾਡਾ ਸਵਾਲ ਇਹ ਹੈ ਕਿ ਇੰਨਾ ਵੱਡਾ ਇਕੱਠ ਕਿਵੇਂ ਹੋ ਗਿਆ?
ਇਹਨਾਂ ਦਾ ਕਿੱਦਾਂ ਹੋ ਗਿਆ ਇਕੱਠ? ਇਹਨਾਂ ਦੀਆਂ ਟਰਾਲੀਆਂ ਕਿੱਦਾਂ ਪਹੁੰਚ ਗਈਆਂ? ਖੁੱਲ ਹੈ ਕਿ ਨਹੀਂ ਹੈ? ਸਰਕਾਰੀ ਸਰਕਾਰੀ ਖੁੱਲ ਹੈ ਕਿ ਨਹੀਂ ਹੈ?
ਇਹ ਅਸੀਂ ਕਿੱਦਾਂ ਕਹਿ ਸਕਦੇ?
ਜਦ ਜਦ ਅੰਮ੍ਰਿਤ Amrit\pal ਦੇ ਨਹੀਂ ਨਹੀਂ Amrit\pal ਦੀ ਵਾਰੀ ਲੋਕਤੰਤਰ ਨਹੀਂ ਸੀਗਾ
ਲੋਕਤੰਤਰ ਹੈ, ਇਕੱਠ ਹੋ ਰਿਹਾ, ਇਕੱਠ ਹੋਣ ਦੇ ਵਿੱਚ, ਪਰ ਉਹਦਾ ਮਾਹੌਲ ਦੇ ਦੇਖਿਆ ਜਾ ਰਿਹਾ ਸੀ ਨਾ।
ਤੇ ਹੁਣ ਵੀ ਤਾਂ ਮਾਹੌਲ ਹੈਗਾ ਨਾ।
ਹੁਣ ਕਿਹੜਾ ਮਾਹੌਲ ਹੈ? ਉਦੋਂ ਤਾਂ ਧਾਰਮਿਕ ਉਦੋਂ ਧਾਰਮਿਕ ਮੁੱਦਾ ਸੀ, ਧਰਮ ਦਾ ਮੁੱਦਾ ਸੀ ਵਿੱਚ, ਤੇ ਉਹਨੂੰ ਲੈ ਕੇ ਕੁਝ ਵਿਰੋਧ ਦੇ ਵਿੱਚ ਸੀ ਲੋਕ, ਇਸ ਕਰਕੇ ਗੱਲ ਹੋ ਗਈ।
Amrit\pal ਦੀ ਵਾਰੀ ਤਾਂ ਐਨ ਐਸ ਏ ਲੱਗਦੀ ਹੈ ਲੋਕਾਂ ਤੇ।
ਇੱਥੇ ਵੀ ਭਾਨੇ ਸਿੱਧੂ ਦਾ ਵਿਰੋਧ ਹੁੰਦਾ ਤਾਂ ਹੋ ਸਕਦਾ ਇਹੀ ਗੱਲ ਹੁੰਦਾ ਜਿਹੜਾ ਹੁਣ
ਧੱਕਾ Amrit\pal ਨਾਲ, ਚਲੋ ਅੱਜ ਅੱਜ ਅਸੀਂ ਖੁੱਲ ਕੇ ਗੱਲ ਕਰਦੇ ਹਾਂ, Amrit\pal ਨਾਲ ਧੱਕਾ ਹੋਇਆ ਕਿ ਨਹੀਂ ਹੋਇਆ? ਉਹ ਗਲਤ ਕਰ ਰਿਹਾ ਸੀ ਵਹੀਰ ਚਲਾ ਕੇ, ਉਹ ਗਲਤ ਕਰ ਰਿਹਾ ਸੀ ਲੋਕਾਂ ਨੂੰ ਅੰਮ੍ਰਿਤ ਛਕਾ ਕੇ, ਉਹ ਗਲਤ ਕਰ ਰਿਹਾ ਸੀ।
ਨਾ ਉੱਥੇ ਕਰ ਰਿਹਾ। ਬਿਲਕੁਲ
ਠੀਕ ਆ, ਮੇਰਾ ਉਹਦਾ ਮੇਰਾ ਉਹਦਾ ਪਰਸਨਲ ਝਗੜਾ, ਪਰਸਨਲ ਝਗੜਾ ਜਦੋਂ ਆਏਗਾ ਮੈਂ ਉਹਦੇ ਨਾਲ ਪਰਸਨਲ ਲੜ ਦੂੰਗਾ। ਮੇਰਾ ਪਰਸਨਲ ਝਗੜਾ, ਮੈਂ ਤੇ ਉਹ ਆਪਸ ਚ ਲੜ ਲਾਂਗੇ ਜਦੋਂ ਲੜਨਾ ਹੋਊਗਾ। ਪਰ ਜਿਹੜਾ ਉਹ ਕੌਮੀ ਕਾਰਜ ਕਰ ਰਿਹਾ ਸੀ, ਲੋਕਾਂ ਨੂੰ ਅੰਮ੍ਰਿਤ ਛਕਾ ਲਿਆ ਸੀ, ਉਹ ਗਲਤ ਕਰ ਰਿਹਾ ਸੀ?
ਬਿਲਕੁਲ ਨਹੀਂ।
ਲੋਕਾਂ ਦੀ ਲੋਕਾਂ ਦੇ ਨਸ਼ੇ ਛਡਾ ਰਿਹਾ ਸੀ, ਉਹ ਗਲਤ ਕਰ ਰਿਹਾ ਸੀ?
ਉਸ ਟਾਈਮ ਕਿੱਥੇ ਗਏ ਸੀ? ਉਸ ਟਾਈਮ ਕਿਉਂ ਨਹੀਂ ਇਕੱਠ ਹੋਏ? ਮੇਰਾ ਸਵਾਲ ਇਹ ਆ ਵੀ ਆਪ ਪਛਾਣ ਜਿਹੜੀ ਹੈ ਨਾ, ਆਪਣੇ ਪਰਾਏ ਦੀ ਪਛਾਣ ਉਦੋਂ ਹੁੰਦੀ ਹੈ ਜਦੋਂ ਭੀੜ ਪਈ ਹੋਵੇ।
ਚਲੋ ਆਖਰੀ ਆਖਰੀ ਦੇ
ਮੈਨੂੰ ਇਹ ਦੱਸੋ, ਉਦੋਂ ਕਿੱਥੇ ਗਏ ਸੀ ਨੇ ਇਹ?
ਜਿਹੜੇ bhagat singh ਦੁਆਬੀ ਹੈ, ਇੰਨਾ ਗੁੱਸੇ ਦੇ ਵਿੱਚ ਹੈ ਔਰ ਇੰਨਾ ਨਾਰਾਜ਼ ਹੈ ਭਾਨੇ ਸਿੱਧੂ ਦੇ ਨਾਲ। ਕੱਲਾ ਭਾਨੇ ਸਿੱਧੂ ਦੇ ਨਾਲ ਨਾਰਾਜ਼ ਹੈ ਕਿ ਉਹ ਸਟੇਜ ਤੇ ਬੈਠੇ ਜਿਹੜੇ ਬਾਕੀ ਬੰਦੇ ਸੀ ਉਹਨਾਂ ਦੇ ਨਾਲ ਵੀ ਨਾਰਾਜ਼ ਹੈ ਕਿ ਜਿਹੜੇ ਵੀ ਬੰਦੇ ਭਾਨੇ ਦੀ ਸਪੋਰਟ ਤੇ ਨੇ ਉਹਨਾਂ ਨਾਲ ਵੀ ਨਾਰਾਜ਼?
ਜਿਨ੍ਹਾਂ ਨੇ ਦੀਪ ਸਿੱਧੂ ਦੇ ਖਿਲਾਫ ਪੂਰੇ ਪੰਜਾਬ ਨੂੰ ਭੜਕਾਇਆ, ਜਿਹੜੇ ਉਸ ਟਾਈਮ ਦੇ ਦੀਪ ਸਿੱਧੂ ਦੇ ਟਾਈਮ ਦੇ ਕਹਿੰਦੇ ਕਹਾਉਂਦੇ ਸੋਸ਼ਲ ਮੀਡੀਆ
ਹੂੰ
ਦੁਬਾਰਾ ਸੁਣ ਲਓ ਬਾਈ, ਲਓ
ਕਿ ਕੁਝ ਵਿਰੋਧ ਦੇ ਵਿੱਚ ਸੀ ਲੋਕ, ਇਸ ਕਰਕੇ।
ਮਾਨ ਘਰਾਂ 'ਚ ਡੱਕ ਦਿੰਦਾ ਲੋਕਾਂ ਨੂੰ, ਘਰਾਂ 'ਚੋਂ ਨਿਕਲਣ ਨਹੀਂ ਦਿੰਦਾ।
ਠੀਕ ਹੈ, ਚਲੋ ਇਹ ਇਹ ਦੱਸੋ, ਤੁਹਾਨੂੰ ਤੁਹਾਡਾ ਸਵਾਲ ਤੁਹਾਡਾ ਸਵਾਲ ਇਹ ਹੈ ਕਿ ਇੰਨਾ ਵੱਡਾ ਇਕੱਠ ਕਿਵੇਂ ਹੋ ਗਿਆ?
ਇਹਨਾਂ ਦਾ ਕਿੱਦਾਂ ਹੋ ਗਿਆ ਇਕੱਠ? ਇਹਨਾਂ ਦੀਆਂ ਟਰਾਲੀਆਂ ਕਿੱਦਾਂ ਪਹੁੰਚ ਗਈਆਂ? ਖੁੱਲ ਹੈ ਕਿ ਨਹੀਂ ਹੈ? ਸਰਕਾਰੀ ਸਰਕਾਰੀ ਖੁੱਲ ਹੈ ਕਿ ਨਹੀਂ ਹੈ?
ਇਹ ਅਸੀਂ ਕਿੱਦਾਂ ਕਹਿ ਸਕਦੇ?
ਜਦ ਜਦ ਅੰਮ੍ਰਿਤ Amrit\pal ਦੇ ਨਹੀਂ ਨਹੀਂ Amrit\pal ਦੀ ਵਾਰੀ ਲੋਕਤੰਤਰ ਨਹੀਂ ਸੀਗਾ
ਲੋਕਤੰਤਰ ਹੈ, ਇਕੱਠ ਹੋ ਰਿਹਾ, ਇਕੱਠ ਹੋਣ ਦੇ ਵਿੱਚ, ਪਰ ਉਹਦਾ ਮਾਹੌਲ ਤੇ ਦੇਖਿਆ ਜਾ ਰਿਹਾ ਸੀ ਨਾ।
ਤੇ ਹੁਣ ਵੀ ਤਾਂ ਮਾਹੌਲ ਹੈਗਾ ਨਾ।
ਹੁਣ ਕਿਹੜਾ ਮਾਹੌਲ ਹੈ? ਉਦੋਂ ਤਾਂ ਧਾਰਮਿਕ ਉਦੋਂ ਧਾਰਮਿਕ ਮੁੱਦਾ ਸੀ, ਧਰਮ ਦਾ ਮੁੱਦਾ ਸੀ ਵਿੱਚ, ਤੇ ਉਹਨੂੰ ਲੈ ਕੇ ਕੁਝ ਵਿਰੋਧ ਦੇ ਵਿੱਚ ਸੀ ਲੋਕ, ਇਸ ਕਰਕੇ ਗੱਲ ਹੋ ਗਈ।
Amrit\pal ਦੀ ਵਾਰੀ ਤਾਂ ਐਨਐਸਏ ਲੱਗਦੀ ਹੈ ਲੋਕਾਂ ਤੇ।
ਇੱਥੇ ਜੇ ਭਾਨੇ ਸਿੱਧੂ ਦਾ ਵਿਰੋਧ ਹੁੰਦਾ ਤਾਂ ਹੋ ਸਕਦਾ ਇਹੀ ਤਾਂ ਮੁੱਦਾ ਜਿਹੜਾ ਹੁੰਦਾ
ਧੱਕਾ Amrit\pal ਨਾਲ, ਚਲੋ ਅੱਜ ਅੱਜ ਇਹ ਖੁੱਲ ਕੇ ਗੱਲ ਕਰਦੇ ਆ, Amrit\pal ਨਾਲ ਧੱਕਾ ਹੋਇਆ ਕਿ ਨਹੀਂ ਹੋਇਆ? ਉਹ ਗਲਤ ਕਰ ਰਿਹਾ ਸੀ ਵਹੀਰ ਚਲਾ ਕੇ, ਉਹ ਗਲਤ ਕਰ ਰਿਹਾ ਸੀ ਲੋਕਾਂ ਨੂੰ ਅੰਮ੍ਰਿਤ ਛਕਾ ਕੇ, ਉਹ ਗਲਤ ਕਰ ਰਿਹਾ ਸੀ।
ਨਾ, ਉੱਥੇ ਕਰ ਰਿਹਾ ਬਿਲਕੁਲ
ਠੀਕ ਆ, ਮੇਰਾ ਉਹਦਾ ਮੇਰਾ ਉਹਦਾ ਪਰਸਨਲ ਝਗੜਾ, ਪਰਸਨਲ ਝਗੜਾ ਜਦੋਂ ਆਏਗਾ ਮੈਂ ਉਹਦੇ ਨਾਲ ਪਰਸਨਲ ਲੜ ਦੂੰਗਾ। ਮੇਰਾ ਪਰਸਨਲ ਝਗੜਾ, ਮੈਂ ਤੇ ਉਹ ਆਪਸ ਚ ਲੜ ਲਾਂਗੇ ਜਦੋਂ ਲੜਨਾ ਹੋਊਗਾ। ਪਰ ਜਿਹੜਾ ਉਹ ਕੌਮੀ ਕਾਰਜ ਕਰ ਰਿਹਾ ਸੀ, ਲੋਕਾਂ ਨੂੰ ਅੰਮ੍ਰਿਤ ਛਕਾ ਲਿਆ ਸੀ, ਉਹ ਗਲਤ ਕਰ ਰਿਹਾ ਸੀ?
ਬਿਲਕੁਲ ਨਹੀਂ ਕਰ
ਲੋਕਾਂ ਦੀ ਲੋਕਾਂ ਦੇ ਨਸ਼ੇ ਛਡਾ ਰਿਹਾ ਸੀ, ਉਹ ਗਲਤ ਕਰ ਰਿਹਾ ਸੀ? ਉਸ ਟਾਈਮ ਕਿੱਥੇ ਗਏ ਸੀ? ਉਸ ਟਾਈਮ ਕਿਉਂ ਨਹੀਂ ਇਕੱਠ ਹੋਏ? ਮੇਰਾ ਸਵਾਲ ਇਹ ਆ ਵੀ ਆਪ।
ਸੁਣ ਲਿਆ ਵੀਰ। ਇਹ ਚੀਜ਼ਾਂ ਤਾਂ ਮੈਂ ਕਾਦੀਆਂ ਕੱਢ ਕੇ ਬੈਠਾ ਸੀ ਜਦੋਂ ਮੈਨੂੰ ਇਹ ਤੇ ਸ਼ੱਕ ਪਈ ਕਿ ਇਹ ਬੰਦਾ ਉਹਨਾਂ ਨਾਲ ਰਲਿਆ ਹੋਇਆ। ਪਤਾ ਇਹ ਪਿਛਲੇ ਸਾਲ ਦੀ ਇੱਕ ਫਰਵਰੀ ਦੀ ਵੀਹ ਸੌ ਚੌਵੀ ਦੀ ਇਹ ਆਏ ਇੰਟਰਵਿਊ ਇਹਦੀ, ਉਦੋਂ ਅਸੀਂ ਮਿਲੇ ਨਹੀਂ ਸੀਗੇ ਇਹਨੂੰ, ਨਾ ਮੈਂ ਮਿਲਿਆ ਸੀ ਤੇ ਨਾ ਰੋਮੀ ਮਿਲਿਆ ਸੀ ਇਹਨੂੰ। ਅਸੀਂ ਮਿਲੇ ਆ ਪਿਛਲੇ ਸਾਲ ਇਹਨੂੰ ਮਈ ਜੂਨ ਦੇ ਵਿੱਚ, ਜਦੋਂ ਆਪਣੀ ਪਿਛਲੇ ਸਾਲ ਅਸੀਂ ਮਈ ਜੂਨ ਚ ਇਹਨੂੰ ਮਿਲੇ ਆ, ਜਦੋਂ ਅਸੀਂ ਵਿਰੋਧ ਸ਼ੁਰੂ ਕੀਤਾ ਇਹਦਾ ਇਲੈਕਸ਼ਨਾਂ ਇਲੈਕਸ਼ਨਾਂ ਵੇਲੇ, ਜਦੋਂ ਭਾਈ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਨੂੰ ਅਸੀਂ ਮਿਲੇ ਆ, ਜਦੋਂ ਗੁਰਪ੍ਰੀਤ ਹਰੀਰੋਂ ਬਾਈ ਨਾਲ ਸਾਡੀ ਗੱਲਬਾਤ ਹੋਈ ਆ, ਠੀਕ ਨਹੀਂ, ਜਿਹੜੀਆਂ ਹੋਰ ਗੱਲਾਂ ਸਾਹਮਣੇ ਸੱਚ ਆਈਆਂ, ਜਦੋਂ ਅਸੀਂ ਖੁੱਲ੍ਹ ਕੇ ਵਿਰੋਧ ਕਰਨਾ ਸ਼ੁਰੂ ਕੀਤਾ ਵਾ ਇਹਦਾ ਆਪਣੇ Amrit\pal ਦਾ, ਉਦੋਂ ਇਹ ਬੰਦਾ ਖੁੱਲ੍ਹ ਕੇ ਬੋਲਣਾ ਸ਼ੁਰੂ ਕੀਤਾ। ਫੇਰ ਇਹਨੇ ਕਹਿਣਾ ਸ਼ੁਰੂ ਉਲਟ ਹੋ ਗਿਆ। ਜਦੋਂ ਅਸੀਂ ਕਹਿਣਾ ਸ਼ੁਰੂ ਕਰਤਾ ਅੰਮ੍ਰਿਤ, ਮੈਂ ਤੇ ਰੋਮੀ ਨੇ, ਤੁਸੀਂ ਚੈੱਕ ਕਰ ਲਓ ਪਿਛਲੇ ਸਾਲ ਦੀਆਂ ਸਾਰੀਆਂ ਵੀਡੀਓ ਚੈਨਲਾਂ ਤੇ ਵੀ ਪਈਆਂ ਹੋਈਆਂ, ਨਿਊਜ਼ ਚੈਨਲਾਂ ਤੇ, ਮੇਰੇ ਆਪਣੇ ਤੇ ਵੀ ਪਈ ਹੋਈ ਆ, ਮੇਰੇ ਆਈਡੀ ਤੇ ਵੀ ਪਈਆਂ ਨੇ, ਤੁਸੀਂ ਚੈੱਕ ਕਰ ਲਓ। ਸਾਡੇ ਮੂੰਹੋਂ ਕਦੇ ਇਹ ਜੀ ਕਦੇ ਕੋਈ ਗੱਲ ਨਿਕਲੀ ਹੈ ਜਿਹੜੀ ਇਹ ਗੱਲਾਂ ਕਰ ਰਿਹਾ ਪਰਸਨਲ ਪਰਸਨਲ ਕਦੇ ਸਾਡੇ ਗੱਲੋਂ ਨਿਕਲੀ ਆ?
ਕਦੇ ਅਸੀਂ ਕਿਹਾ ਕਿ ਹਾਂ ਭਾਈ ਆਹ ਚੀਜ਼ ਕਰਦਾ ਸੀ, ਉਹ ਚੀਜ਼ ਕਰਦਾ ਸੀ? ਇਹ ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਆ। ਜਦ ਦੇ ਅਸੀਂ ਭਾਈ ਅਵਤਾਰ ਸਿੰਘ ਖੰਡੇ ਦੇ ਮਾਤਾ ਜੀ ਨੂੰ ਮਿਲੇ ਆ, ਗੁਰਪ੍ਰੀਤ ਹਰੀਨੌ ਬਾਈ ਨਾਲ ਗੱਲਬਾਤ ਹੁੰਦੀ ਰਹੀ, ਬਾਈ ਤੋਂ ਲੈ ਕੇ ਮੇਰੀ ਗੱਲਬਾਤ ਹੁੰਦੀ ਰਹੀ ਆ ਗੁਰਪ੍ਰੀਤ ਹਰੀਨੌ ਬਾਈ ਨਾਲ ਬਾਈ ਤੋਂ ਲੈ ਕੇ। ਜਿੱਦਾਂ ਲਾਸਟ ਮੈਨੂੰ ਉਹ ਮਿਲਿਆ ਵਾ ਭਾਈ ਅਵਤਾਰ ਸਿੰਘ ਖੰਡੇ ਦੇ ਯਾਦਗਾਰੀ ਸਮਾਗਮ ਤੇ ਅੰਮ੍ਰਿਤਸਰ, ਉਦੋਂ ਵੀ ਸਾਡੀਆਂ ਬੜੀਆਂ ਵਿਚਾਰਾਂ ਹੋਈਆਂ ਨੇ, ਠੀਕ ਨਹੀਂ? ਤੇ ਇਹ ਬੰਦਾ ਤਾਂ ਇੱਕ ਵਾਰ ਵੀ ਨਹੀਂ ਮਿਲਿਆ ਗੁਰਪ੍ਰੀਤ ਹਰੀਨੌ ਬਾਈ ਨੂੰ, ਇਹ ਬਾਈ ਤਾਂ ਇੱਕ ਵਾਰ ਵੀ ਨਹੀਂ ਮਿਲਿਆ ਇਹ ਬੰਦਾ ਤਾਂ। ਮੈਨੂੰ ਦੱਸੋ, ਮੈਂ ਮੈਂ ਇਹ ਤਾਂ ਸੁਣਾਈ ਆ ਕਿ ਕੱਲ ਨੂੰ ਕਿਸੇ ਹੋਰ ਮਾਂ ਦੇ ਪੁੱਤਰਾਂ ਨੁਕਸਾਨ ਨਾ ਇਹ ਯਾਰੀ ਪਾ ਕੇ ਕਰ ਲੈਣ। ਮੇਰੀ ਤਾਂ ਜਿਹੜਾ ਹੋਣਾ ਹੋਣਾ ਹੀ ਜਾਣਾ ਵਾ ਮੇਰਾ, ਮੇਰੇ ਚਾਹੇ ਅੱਜ ਹੋ ਜਾਵੇ, ਕੱਲ ਨੂੰ ਹੋ ਜਾਵੇ। ਇਹਨੇ ਜਿਹੜੀ ਮੈਨੂੰ ਧਮਕੀ ਦਿੱਤੀ ਆ, ਮੈਂ ਤੇਰੇ ਤੇ ਪੁੱਤ ਪਰਚਾ ਨਹੀਂ ਕਰਾਉਣਾ, ਤੈਨੂੰ ਬਦਮਾਸ਼ੀ ਉਹ ਦੱਸਣੀ ਆ ਕੀ ਹੁੰਦੀ ਆ। ਹੁਣ ਤੈਨੂੰ ਖੁੱਲ ਕੇ ਦੱਸਤਾ, ਤੂੰ ਜਿਹੜੀਆਂ ਧਮਕੀਆਂ ਦੇ ਰਿਹਾ ਸੀ, ਮੈਂ ਥਾਣੇ ਵੜ ਕੇ ਵੀ ਤੇਰਾ ਸਿਰ ਪਾੜੂੰਗਾ, ਤੈਨੂੰ ਕੋਲ ਬਹਿ ਕੇ ਕਟਵਾਉਂਗਾ, ਤੇਰਾ ਜਿੱਥੇ ਤੱਕ ਜ਼ੋਰ ਲੱਗਦਾ ਲਾ ਲਈ, ਤੈਨੂੰ ਓਪਨ ਚੈਲੰਜ ਆ ਮੇਰਾ। ਲੈ ਫਿਰ ਇਹ ਵੀ ਰਹਿ ਗਈ, ਫਿਰ ਜੇ ਉਫ ਤੱਕ ਵੀ ਰਣਜੋਤ ਕਰ ਗਿਆ, ਉਫ ਤੱਕ ਵੀ ਉਫ।